ਕਿਉਂਕਿ ਜਿਹੜਾ ਬਿਆਨ ਆਇਆ ਸੀ ਦੀਪੇਂਦਰ ਹੁਣਾਂ ਦਾ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਸਮਾਜਵਾਦੀ ਪਾਰਟੀ ਦੀ ਸਾਨੂੰ ਲੋੜ ਨਹੀਂ ਹੈ, ਔਰ ਉਸ ਤੋਂ ਬਾਅਦ ਹੁਣ ਬਿਆਨ ਆਏ ਕਾਂਗਰਸੀਆਂ ਦੇ, ਕਹਿੰਦੇ ਕਿ ਸਮਾਜਵਾਦੀਆਂ ਨੂੰ ਨਾਲ ਲੈ ਲੈਣਾ ਚਾਹੀਦਾ ਸੀ, ਨਹੀਂ ਤਾਂ ਇਹ ਹਾਲ ਨਾ ਹੁੰਦਾ। ਔਰ ਉਹਨਾਂ ਨੇ ਕਿਹਾ ਕਿ ਸ਼ੁਰੂ ਤੇ ਅੰਤ ਦੀ ਗੱਲ ਇਹੀ ਹੈ, ਗੱਲ ਇੱਥੇ ਮੁੱਕਦੀ ਹੈ, ਇਹ ਗੱਲ ਕਹੀ ਹੈ। ਔਰ ਉੱਥੇ ਭੁਪਿੰਦਰ ਸਿੰਘ ਹੁੱਡਾ ਨਿਰਾਸ਼ ਨੇ, ਅੱਖਾਂ ਦੇ ਵਿੱਚ ਕਹਿੰਦੇ ਹੰਝੂ ਵੀ ਟਪਕੇ ਆ ਉਹਨਾਂ ਦੇ, ਇਮੋਸ਼ਨਲ ਹੋਏ ਬੈਠੇ ਆ ਆਪਣੇ ਸਮਰਥਕਾਂ ਦੇ ਨਾਲ, ਕਿਉਂਕਿ ਇੰਨੇ ਦਿਨਾਂ ਦੇ ਵਧਾਈਆਂ ਵਾਸਤੇ ਫੋਨ ਜੋ ਉਹਨਾਂ ਨੂੰ ਆ ਰਹੇ ਸੀ, ਕਿਉਂਕਿ ਐਗਜ਼ਿਟ ਪੋਲ ਨੇ ਪੂਰਾ ਦਾ ਪੂਰਾ ਜਿਸ ਤਰੀਕੇ ਦੇ ਨਾਲ ਐਗਜ਼ਿਟ ਪੋਲ ਨੇ ਪੂਰਾ ਸਿਨੈਰੀਓ ਬਦਲਿਆ ਸੀਗਾ, ਐਗਜ਼ਿਟ ਪੋਲ ਨੇ ਪੂਰਾ ਗੇਮ ਇਹ ਬਣਾਈ ਹੋਈ ਸੀ ਕਿ ਹੁੱਡਾ ਮੁੱਖ ਮੰਤਰੀ ਬਣਨਗੇ ਜਾਂ ਸ਼ੈਲਜਾ ਬਣਨਗੇ, ਪਰ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ। ਪਰ ਕਾਂਗਰਸ ਦੀ ਸਰਕਾਰ ਨਹੀਂ ਬਣਨ ਜਾ ਰਹੀ ਹੁਣ, ਕਿਉਂਕਿ ਹੁਣ ਪੂਰੀ ਗੇਮ ਘੁੰਮ ਚੁੱਕੀ ਹੈ। ਹੁਣ ਜੋ ਆંકੜੇ ਆਏ ਆ, ਹੁਣ ਜੋ ਨਤੀਜੇ ਆਏ ਆ, ਹੁਣ ਜੋ ਰਿਜ਼ਲਟ ਆਏ ਆ, ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਗਿਆ ਕਿ ਕਾਂਗਰਸ ਥੱਲੇ ਰਹਿ ਗਈ ਹੈ, ਬੀਜੇਪੀ ਫੇਰ ਅਪ ਹੋ ਗਈ ਹੈ। ਬੀਜੇਪੀ ਨੇ ਹਿਸਟਰੀ ਕ੍ਰੀਏਟ ਕਰ ਦਿੱਤੀ ਹੈ, ਕਿਉਂਕਿ ਹੁਣ ਤੱਕ ਦੀ ਕਾਂਗਰਸ, ਹੁਣ ਤੱਕ ਦੀ ਹਰਿਆਣਾ ਦੀ ਹਿਸਟਰੀ ਦੇ ਵਿੱਚ ਕਿਸੇ ਵੀ ਪਾਰਟੀ ਨੇ ਲਗਾਤਾਰ ਹੈਟ੍ਰਿਕ ਨਹੀਂ ਮਾਰੀ, ਕਿਸੇ ਵੀ ਪਾਰਟੀ ਦੀ ਸਰਕਾਰ ਲਗਾਤਾਰ ਤੀਜੀ ਵਾਰ ਨਹੀਂ ਬਣੀ, ਪਰ ਬੀਜੇਪੀ ਦੀ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ। ਪਹਿਲੀ ਵਾਰ ਸਰਕਾਰ ਮਨੋਹਰ ਲਾਲ ਖੱਟਰ ਹੋਣਾ ਨੇ ਬਣਾਈ, ਦੂਜੀ ਵਾਰ ਵੀ ਮਨੋਹਰ ਲਾਲ ਖੱਟਰ ਹੋਣਾ ਨੇ ਜੇਜੇਪੀ ਦੇ ਨਾਲ ਮਿਲ ਕੇ ਬਣਾਈ, ਦੁਸ਼ਯੰਤ ਚੌਟਾਲਾ ਹੋਣਾ ਦੇ ਨਾਲ, ਪਰ ਦੁਸ਼ਯੰਤ ਚੌਟਾਲਾ ਹੋਣਾ ਨੂੰ ਰਗੜ ਦਿੱਤਾ ਬੀਜੇਪੀ ਨੇ ਬੁਰੇ ਤਰੀਕੇ ਦੇ ਨਾਲ, ਦੁਸ਼ਯੰਤ ਚੌਟਾਲਾ ਰਗੜੇ ਗਏ। ਔਰ ਉੱਥੇ ਹੀ ਜੋ ਹੈ ਚੜੂਨੀ ਹੁਣੀ ਵੀ ਰਗੜੇ ਪਏ ਨੇ। Vinesh Phogat ਚੋਣ ਜਿੱਤ ਗਈ ਹੈ, ਜਿੱਥੇ 2005 ਤੋਂ ਬਾਅਦ ਕਾਂਗਰਸ ਚੋਣ ਨਹੀਂ ਜਿੱਤੀ ਸੀ, ਉੱਥੋਂ ਕਾਂਗਰਸ ਜਿੱਤ ਗਈ, ਯਾਨੀ ਕਿ ਜੁਲਾਨਾ ਤੋਂ Vinesh Phogat ਜਿੱਤ ਗਈ ਹੈ। ਅਭੈ ਚੌਟਾਲਾ ਵੀ ਰਗੜੇ ਗਏ ਆ, ਅਭੈ ਚੌਟਾਲਾ ਐਲਨਾਬਾਦ ਤੋਂ ਚੋਣ ਹਾਰਦੇ ਨਜ਼ਰ ਆ ਰਹੇ ਆ। ਉਹਨਾਂ ਦਾ ਬੇਟਾ ਜ਼ਰੂਰ ਰਾਣੀਆਂ ਤੋਂ ਅੱਗੇ ਚੱਲ ਰਿਹਾ ਹੈ, ਪਰ ਕਾਂਗਰਸ 'ਚ ਡਿਫਰੈਂਸ ਪੈਦਾ ਹੋਣ ਲੱਗਿਆ। ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਯਾਦਵਿੰਦਰ ਜੀ pro punjab tv ਦੇ ਸੰਪਾਦਕ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਯਾਦਵਿੰਦਰ ਜੀ, ਖਿਲਾਰੇ ਪੈਣੇ ਸ਼ੁਰੂ ਹੋ ਗਏ ਕਾਂਗਰਸ ਦੇ ਵਿੱਚ, ਸਵਾਲ ਈਵੀਐਮ ਤੇ ਇਲੈਕਸ਼ਨ ਕਮਿਸ਼ਨ ਤੱਕ ਵੀ ਪਹੁੰਚ ਕੀਤੀ ਹੈ ਕਾਂਗਰਸ ਨੇ।
ਦੇਖੋ, ਅਜੇ ਤਾਂ ਖਿਲਾਰਿਆਂ ਦੀ ਸ਼ੁਰੂਆਤ ਹੋਈ ਹੈ। ਖਿਲਾਰੇ ਤਾਂ ਕਾਂਗਰਸ ਦੇ ਇੰਨੇ ਜ਼ਿਆਦਾ ਵਧਨੇ ਆ, ਜਦੋਂ ਕੋਈ ਹਾਰ ਹੁੰਦੀ ਹੈ, ਕਹਿੰਦੇ ਆ ਜਿੱਤ ਦੀ ਕੋਈ ਮਾਂ ਤੇ ਜਿੱਤ ਦਾ ਪਿਓ ਹੁੰਦਾ, ਹਾਰ ਦੀ ਨਾ ਕੋਈ ਮਾਂ ਹੁੰਦੀ ਹੈ ਤੇ ਹਾਰ ਦਾ ਨਾ ਕੋਈ ਪਿਓ ਹੁੰਦਾਗਾ। ਤਾਂ ਜਦੋਂ ਕੋਈ ਹਾਰ ਦਾ ਨਾ ਪਿਓ ਬਣਨਾ ਤੇ ਨਾ ਮਾਂ ਬਣਨਾ, ਫਿਰ ਘਰ 'ਚ ਖਿਲਾਰੇ ਤੁਸੀਂ ਦੇਖੋ ਕਿਵੇਂ ਪੈਣਗੇ। ਕਿਉਂਕਿ ਇਹ ਅਸੀਂ ਪੰਜਾਬ 'ਚ ਵੀ ਦੇਖਿਆ, ਕੈਪਟਨ ਅਮਰਿੰਦਰ ਸਿੰਘ ਜਦੋਂ 2012 'ਚ ਹਾਰੇ, ਬਹੁਤ ਵੱਡਾ ਬਿਆਨ ਸਭ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦਾ ਆਇਆ ਸੀ। ਹਾਲਾਂਕਿ ਉਸ ਤੋਂ ਬਾਅਦ ਸਭ ਤੋਂ ਬਾਅਦ ਕਲੋਜ਼ ਵੀ ਹੋ ਗਏ ਖਹਿਰਾ। ਉਸ ਤੋਂ ਬਾਅਦ ਖਹਿਰਾ ਨੇ ਕੈਪਟਨ ਦੇ ਨਾਲ ਫੋਟੋਆਂ ਵੀ ਖਿਚਾਈਆਂ, ਤੁਹਾਡੇ ਯਾਦ ਆ, ਜਦੋਂ ਸ਼ਾਮਲ ਹੋਏ ਸੀ ਕਾਂਗਰਸ ਪਾਰਟੀ 'ਚ ਹੈਲੀਪੈਡ ਦੇ ਉੱਤੇ।
ਹੈਲੀਪੈਡ ਤੇ 3 ਦਿਨਾਂ ਚ
ਪਰ ਬਹੁਤ ਵੱਡਾ ਬਿਆਨ, ਪਹਿਲਾ ਬਿਆਨ ਮੇਰੇ ਯਾਦ ਆ, 2012 ਦੀ ਇਲੈਕਸ਼ਨ, ਸਭ ਤੋਂ ਲਾਇਲ ਹੁੰਦੇ ਸੀ ਖਹਿਰਾ, ਉਹਨਾਂ ਦੇ ਸਭ ਤੋਂ ਪਹਿਲਾ ਬਿਆਨ ਆਇਆ ਸੀ। ਰਾਜਨੀਤੀ 'ਚ ਕਿਹੜਾ ਕੋਈ ਪੱਕਾ ਦੋਸਤ ਹੁੰਦਾ? ਰਾਜਨੀਤੀ ਆਪਣੇ ਆਪਣੇ ਤਰੀਕੇ ਨਾਲ ਬਣਨੀ ਹੈ। ਉੱਤੋਂ ਉੱਤੋਂ ਬੰਦਾ, ਜਿਵੇਂ ਕੋਈ ਵੀ ਬੰਦਾ ਆਪਣੀ ਇਮੇਜ ਬਣਾ ਕੇ ਰੱਖਦਾ, ਪਰ ਅੰਦਰੋਂ ਰਾਜਨੀਤੀ ਦੇ ਅੰਦਰ ਜਿਨ੍ਹਾਂ ਬੰਦਿਆਂ ਨਾਲ ਕਈ ਵਾਰ ਪੂਰੀ ਲਾਇਲਟੀ ਹੁੰਦੀ ਹੈ, ਉਹਨਾਂ ਦੇ ਖਿਲਾਫ ਹੀ ਸਭ ਤੋਂ ਪਹਿਲਾਂ ਮੋਰਚਾ ਉਹ ਬੰਦੇ ਖੋਲਦੇ ਹੈਗੇ। ਜਿਵੇਂ ਤੁਹਾਨੂੰ ਐਗਜ਼ਾਮਪਲ ਦਿੱਤੀ, ਹਰਿਆਣਾ 'ਚ ਵੀ ਤੁਸੀਂ ਦੇਖੋਗੇ ਹੁੱਡਾ ਵਰਸਸ ਸ਼ੈਲਜਾ, ਸਿੱਧੀ ਬਿਆਨਬਾਜ਼ੀ ਕੁਝ ਘੰਟਿਆਂ ਬਾਅਦ ਕੱਲ ਤੱਕ, ਪਰਸੋਂ ਤੱਕ ਸ਼ੁਰੂ ਹੋ ਜਾਏਗੀ, ਕਿਉਂਕਿ ਅਗਲੇ 5 ਸਾਲ ਪਏ ਨੇਗੇ।
ਆਈ ਲਓ,
ਇਸ 5 ਸਾਲ ਦੇ ਅੰਦਰ ਜਿਹੜੀ ਕਾਂਗਰਸ ਦਾ ਤਾਂ ਖਾਸ ਤੌਰ ਦੇ ਉੱਤੇ ਇਹ ਹੈ ਕਿ ਕਾਂਗਰਸ 'ਚ ਨੂੰ ਕਈ ਵਾਰ ਇੰਟਰਨਲ ਡੈਮੋਕ੍ਰੇਸੀ ਹੀ ਲੈ ਬੈਠਦੀ ਹੈ ਕਿ ਜਿੰਨਾ ਜ਼ਿਆਦਾ ਇੰਟਰਨਲੀ ਡੈਮੋਕ੍ਰੈਟਿਕ ਮਾਹੌਲ ਬਣਾਉਂਦੇ ਨੇ, ਉਹਦੀਆਂ ਲੜਾਈਆਂ 'ਚ ਕਾਂਗਰਸ ਬੁਰੀ ਤਰ੍ਹਾਂ ਉਲਝ ਕੇ ਇੰਨੇ ਜ਼ਿਆਦਾ ਬੰਦੇ, ਹਰ ਬੰਦੇ ਦੀ ਸੀਐਮ ਪਦ ਲਈ ਦਾਅਵੇਦਾਰੀ ਹੋ ਜਾਂਦੀ ਹੈ, ਹਰ ਬੰਦੇ ਦਾ ਗਰੁੱਪ ਬਣ ਜਾਂਦਾ, ਹਰ ਬੰਦਾ ਸੀਟਾਂ ਚਾਹੁੰਦਾ, ਹਰ ਬੰਦਾ ਆਪਣੀ ਕਹਾਣੀ ਬਣਾਉਣਾ ਚਾਹੁੰਦਾ ਗਾ, ਉਹਦੇ 'ਚ ਪੂਰੀ ਕਾਂਗਰਸ ਡਿਸਮੈਂਟਲ ਹੁੰਦੀ ਹੁੰਦੀ ਸਟੇਜ ਦੇ ਉੱਤੇ ਆ ਜਾਂਦੀ ਹੈ। ਪਰ ਪਹਿਲੀ ਵਾਰ ਜੇ ਕੋਈ ਪੋਲੀਟੀਕਲ ਆਕਸੀਜਨ ਮਿਲੀ ਸੀ ਕਾਂਗਰਸ ਨੂੰ, ਆਕਸੀਜਨ ਮਿਲੀ ਸੀ 2024 ਦੀਆਂ ਲੋਕ ਸਭਾ ਚੋਣਾਂ 'ਚ। ਕਾਂਗਰਸ ਲਈ ਇੱਕ ਵੱਡੀ ਪੋਲੀਟੀਕਲ ਆਕਸੀਜਨ ਸੀ, ਪਰ ਉਹ ਹਰਿਆਣਾ ਚੋਣਾਂ ਦੇ ਅੰਦਰ ਫਿਰ ਪੋਲੀਟੀਕਲ ਕਾਰਬਨ ਬਣ ਗਈ ਹੈ। ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਝਟਕਾ ਕਾਂਗਰਸ ਨੂੰ, ਔਰ ਛੋਟਾ ਝਟਕਾ ਨਹੀਂ ਲੱਗਿਆ, 33 ਸੀਟਾਂ ਪਿਛਲੀ ਵਾਰ ਸੀ, ਇਸ ਵਾਰ 35 ਸੀਟਾਂ, 2 ਸੀਟਾਂ ਹੀ ਬਸ। ਵੋਟ ਸ਼ੇਅਰ ਜ਼ਰੂਰ ਵਧਿਆ ਹੈਗਾ, ਪਰ ਬੀਜੇਪੀ ਨੇ ਜਿਸ ਤਰੀਕੇ ਨਾਲ ਤੀਜੀ ਵਾਰੀ ਹੈਟ੍ਰਿਕ ਮਾਰ ਦਿੱਤੀ ਹੈ, ਇਹ ਤੀਜੀ ਵਾਰੀ ਹੈਟ੍ਰਿਕ ਪਹਿਲਾਂ ਲੈਫਟ ਮਾਰਦਾ ਹੁੰਦਾ ਸੀ ਦੇਸ਼ ਦੇ ਅੰਦਰ।
ਔਰ ਗੇਨ ਬਹੁਤ ਕੀਤਾ ਬੀਜੇਪੀ ਨੇ।
ਜਿਹੜੀਆਂ ਪਹਿਲੇ ਹੈਟ੍ਰਿਕ ਨੇ ਵਿਕਰਮ, ਜੇ ਤੁਸੀਂ ਦੇਖੋਗੇ, ਉਹ ਬੰਗਾਲ ਦੇ ਅੰਦਰ ਆ। ਬੰਗਾਲ 'ਚ 25 ਸਾਲ ਬੁੱਧਦੇਵ ਭੱਟਾਚਾਰੀਆ ਉਹਨਾਂ ਦੇ ਲਾਸਟ ਚੀਫ ਮਿਨਿਸਟਰ ਸੀਗੇ। 25 ਸਾਲ ਚੀਫ ਮਿਨਿਸਟਰ ਉਹ ਬੰਗਾਲ ਦੇ ਅੰਦਰ ਰਹੇ। ਬੰਗਾਲ ਦੇ ਅੰਦਰ ਕਾਮਰੇਡਾਂ ਦੀ ਸਰਕਾਰ ਐ ਰਹਿੰਦੀ ਸੀ, ਕੇਰਲ ਦੇ ਅੰਦਰ ਰਹਿੰਦੀ ਸੀ। ਬਾਕੀ ਰਾਜਾਂ 'ਚ ਕਾਂਗਰਸ ਜਾਂ ਬੀਜੇਪੀ ਕਦੇ ਲੰਬਾ ਸਮਾਂ ਰਿਪੀਟ ਨਹੀਂ ਕਰਦੀਆਂ ਸੀ। ਫਿਰ ਇਹ ਸਟੈਂਡਰਡ ਸੈੱਟ ਕੀਤਾ। ਉਸ ਤੋਂ ਬਾਅਦ ਪੀਐਮ ਜਿਹੜੇ ਹੁਣ ਪੀਐਮ ਮੋਦੀ ਨੇ, ਹੁਣ ਪੀਐਮ ਨੇ, ਉਦੋਂ ਸੀਐਮ ਸੀਗੇ, ਗੁਜਰਾਤ ਦੇ ਅੰਦਰ ਇਹ ਸਟੈਂਡਰਡ ਸੈੱਟ ਕੀਤਾ।
ਗੁਜਰਾਤ
ਗੁਜਰਾਤ ਦੇ ਅੰਦਰ ਮੋਦੀ ਹਾਰੇ ਹੀ ਨਹੀਂ। ਤੁਸੀਂ ਦੇਖੋ, 30 ਸਾਲ ਹੋ ਗਏ ਉਹਨਾਂ ਨੂੰ, ਲਗਾਤਾਰ ਬੀਜੇਪੀ ਗੁਜਰਾਤ ਜਿੱਤਦੀ ਆ ਰਹੀ ਹੈ।
6 ਵਾਰ ਲਗਾਤਾਰ।
ਫਿਰ ਹਾਂ, 6 ਵਾਰ। ਫਿਰ ਇੱਥੇ ਪੰਜਾਬ ਦੇ ਅੰਦਰ ਅਕਾਲੀ ਦਲ ਨੇ ਫਸਟ ਟਾਈਮ ਇਹ ਕੀਤਾ ਸੀ, ਪਰ ਅਕਾਲੀ ਦਲ ਦਾ ਉਸ ਤੋਂ ਬਾਅਦ ਕੀ ਹੋਇਆ ਤੁਹਾਨੂੰ ਪਤਾ ਹੈਗਾ, ਅਕਾਲੀ ਦਲ ਦਾ ਕਿੰਨਾ ਬੁਰਾ ਹਾਲ ਹੋਇਆ। ਪਰ ਇਹ ਬੜੀ ਇੰਟਰਸਟਿੰਗ ਗੱਲ ਆ, ਜਦੋਂ ਬੀਜੇਪੀ ਹਰਿਆਣਾ 'ਚ ਹੈਟ੍ਰਿਕ ਲਾ ਰਹੀ ਹੈ, ਜਿੱਥੇ ਬੀਜੇਪੀ ਦੀਆਂ ਫਾਲਟ ਲਾਈਨ ਬਹੁਤ ਨੇ, ਬੀਜੇਪੀ ਨੂੰ ਕਿੱਥੇ ਜ਼ਿਆਦਾ ਪਾਵਰਫੁਲ ਮੰਨਿਆ ਜਾਂਦਾ? ਜਿੱਥੇ ਫਾਲਟ ਲਾਈਨਾਂ ਘੱਟ ਨੇ। ਜਿੱਥੇ ਫਾਲਟ ਲਾਈਨਾਂ ਜ਼ਿਆਦਾ ਨੇ, ਕਿਹੜੀਆਂ ਕਿਹੜੀਆਂ ਫਾਲਟ ਲਾਈਨਾਂ ਨੇ? ਜਾਟ ਫਾਲਟ ਲਾਈਨ ਜਿਹੜੀ ਹੈਗੀ, ਖਾਸ ਤੌਰ ਦੇ ਉੱਤੇ ਜਾਟਾਂ ਦੇ ਨਾਲ ਸਿੱਧਾ ਵਿਰੋਧ, ਜਾਟਾਂ ਬਾਰੇ ਡਿਕਲੇਅਰ ਆ ਕਿ ਉਹ ਐਂਟੀ ਬੀਜੇਪੀ ਨੇ, ਕਿਸਾਨਾਂ ਬਾਰੇ ਡਿਕਲੇਅਰ ਆ ਕਿ ਉਹ ਐਂਟੀ ਬੀਜੇਪੀ ਨੇ, ਐਂਟੀ ਮੋਦੀ ਨੇ। ਉਹ ਸਟੇਟ ਦੇ ਅੰਦਰ ਜਿੱਥੇ ਉਹਨਾਂ ਦਾ ਪ੍ਰਭਾਵ ਹੋਵੇ, ਪ੍ਰਭੂਤਵ ਹੋਵੇ, ਜਿੱਥੇ ਉਹਨਾਂ ਦੀ ਬਹੁਤ ਵੱਡੀ ਤਾਕਤ ਹੋਵੇ, ਸਾਧਨਾਂ ਦੇ ਉੱਤੇ ਵੀ ਕਈ ਤਰ੍ਹਾਂ ਦੀ ਤਾਕਤ ਹੁੰਦੀ ਹੈ। ਇੱਕ ਸੋਸ਼ਲ ਤਾਕਤ ਹੁੰਦੀ ਹੈ ਕਿ ਤੁਹਾਡੀ ਕਾਸਟ ਦਾ ਕਿੰਨਾ ਦਬਦਬਾ ਕਿਤੇ।
ਕਿੰਨਾ ਕੁ ਪ੍ਰਭਾਵ,
ਦੂਜੀ ਤਾਕਤ ਹੁੰਦੀ ਹੈ ਪੈਸਿਆਂ ਵਾਲੀ, ਕਿ ਤੁਸੀਂ ਸਾਧਨ ਸੰਪੰਨ ਕਿੰਨੇ ਹੋ, ਸਾਧਨ ਸੰਪੰਨ ਵੀ ਨੇ ਉਹ। ਤੀਜੀ ਤਾਕਤ ਹੁੰਦੀ ਹੈ ਪੋਲੀਟੀਕਲ। ਪੋਲੀਟੀਕਲ ਤਾਕਤ ਕੀ ਹੈ? ਕਿਸਾਨੀ ਅੰਦੋਲਨ ਜਾਂ ਕਿਸਾਨੀ ਦੀਆਂ ਜਥੇਬੰਦੀਆਂ ਵੀ ਇੱਕ ਪੋਲੀਟੀਕਲ ਤਾਕਤ ਹੁੰਦੀਆਂ ਨੇ, ਉਹ ਵੀ ਇੱਕ ਪੋਲਿਟਿਕਸ ਆ ਨਾ। Politics is not about mainstream politics, ਕਿ ਮੇਨ ਸਟ੍ਰੀਮ ਪੋਲਿਟਿਕਸ ਚ ਅਕਾਲੀ ਹੈ, ਕਾਂਗਰਸੀ ਹੈ, ਬੀਜੇਪੀ ਹੈ, ਜੇਜੇਪੀ ਹੈ ਜਾਂ ਆਈਐਨਐਲਡੀ ਹੈ। ਅਲਟੀਮੇਟਲੀ ਜਿਹੜੀ ਬਾਹਰ ਦੀ ਰਾਜਨੀਤੀ ਆ, ਉਹ ਜ਼ਿਆਦਾ ਪ੍ਰਭਾਵਿਤ ਕਰਦੀ ਹੈਗੀ ਇਸ ਤਰ੍ਹਾਂ ਦੀ ਰਾਜਨੀਤੀ ਨੂੰ ਵਿਕਰਮ, ਜਿਹੜੀ ਮੇਨ ਸਟ੍ਰੀਮ ਪੋਲਿਟਿਕਸ ਹੁੰਦੀ ਹੈ। ਬਾਹਰ ਦੀ ਪੋਲਿਟਿਕਸ ਕੀ ਹੈ? ਉਹ ਅੰਦਰੂਨੀ ਪੋਲਿਟਿਕਸ ਨੂੰ ਪ੍ਰਭਾਵਿਤ ਕਰਦੀ ਹੈ। ਬਾਹਰ ਕੀ ਹੋ ਰਿਹਾਗਾ, ਪੈਰਾਫਰੀ ਦੇ ਉੱਤੇ ਕਿਸ ਤਰ੍ਹਾਂ ਦੀ ਪੋਲਿਟਿਕਸ ਹੋ ਰਹੀ ਹੈਗੀ, ਉਹ ਪੋਲਿਟਿਕਸ ਬਹੁਤ ਸਾਰਾ ਕੁਝ ਬਦਲਦੀ ਹੈਗੀ। ਤਾਂ ਉਹੀ ਹੋਇਆਗਾ, ਖਿਲਾਰੇ ਪੈਣੇ ਨੇ। ਪੰਜਾਬ ਲਈ ਸਬਕ ਕੀ ਹੈ? ਸਭ ਤੋਂ ਵੱਡਾ ਗੱਲ ਇਹ ਆ ਕਿ ਪੰਜਾਬ ਕਾਂਗਰਸ ਲਈ ਹਰਿਆਣੇ ਦੀ ਹਾਰ ਇੱਕ ਸਬਕ ਆ, ਉਹ ਸਿੱਖਣ ਦੀ ਲੋੜ ਆ ਜਾਂ ਇੱਕ ਐਨਾਲਿਸਿਸ ਕਰਨ ਦੀ ਲੋੜ ਆ ਪੰਜਾਬ ਕਾਂਗਰਸ ਨੂੰ ਕਿ ਬੀਜੇਪੀ ਕਿੰਨਾ ਮਿਨਿਊਟਲੀ ਡੇਰਿਆਂ ਨੂੰ ਮੈਨੇਜ ਕਰਦੀ ਹੈ।
ਪੰਜਾਬ ਕਾਂਗਰਸ।
18% ਵੋਟ ਇੱਥੇ ਲੈ ਕੇ ਗਏ ਅਗਲੇ, ਉਹ ਵੀ ਉਹਨਾਂ ਨੇ ਮੈਨੇਜਮੈਂਟ ਨਾਲ ਲਿਆ। ਤੇ 27 ਦੇ ਲਈ ਜੇ ਕਾਂਗਰਸ ਦੇ ਅੰਦਰ ਜਿਹੜੀ ਚੱਲ ਰਹੀ ਆ, ਕਾਂਗਰਸ ਦੇ ਅੰਦਰ ਬੜੀ ਹੀ ਉੱਪਰਲੀ ਉੱਪਰਲੀ ਪੋਲਿਟਿਕਸ ਚੱਲ ਰਹੀ ਹੈ, ਉਹ ਸਮਝ ਨਹੀਂ ਕਿ ਜਿਹੜਾ ਹਿੰਦੂ ਪੰਜਾਬ ਦੇ ਅੰਦਰ ਹਮੇਸ਼ਾ ਕਾਂਗਰਸ ਦਾ ਵੋਟਰ ਹੁੰਦਾ ਸੀਗਾ, ਉਹ ਪਹਿਲੀ ਵਾਰ 2024 ਦੇ ਅੰਦਰ ਬੀਜੇਪੀ ਦਾ ਵੋਟਰ ਬਣ ਗਿਆ।
ਹਾਂ ਬਿਲਕੁਲ
ਜਿਹੜਾ ਹਿੰਦੂ ਇਹ ਮੰਨਦਾ ਸੀਗਾ ਕਿ ਖਾੜਕੂਵਾਦ ਦੇ ਦਿਨਾਂ 'ਚ ਸਾਡੀ ਪ੍ਰੋਟੈਕਸ਼ਨ ਕਾਂਗਰਸ ਨੇ ਕੀਤੀ, ਉਹਨਾਂ ਦਾ ਚੀਫ ਮਿਨਿਸਟਰ ਚਲਾ ਗਿਆ 95 ਚ, ਉਹਨਾਂ ਨੂੰ ਲੱਗਦਾ ਸਾਡੀ ਰਾਖੀ ਕਰਨ ਵਾਲੀ ਪਾਰਟੀ ਕਾਂਗਰਸ ਆ। ਪੰਜਾਬ ਦੇ ਹਿੰਦੂ ਨੂੰ ਲੱਗਦਾ ਰਿਹਾ ਕਿ ਸਾਡੀ ਰਾਖੀ ਪੰਜਾਬ 'ਚ ਜਦੋਂ ਖਾੜਕੂਵਾਦ ਦਾ ਦੌਰ ਸੀ, ਉਹ ਕਾਂਗਰਸ ਨੇ ਕੀਤੀ, ਉਹ ਮੰਨਦਾਗਾ। ਉਹ ਪਹਿਲੀ ਵਾਰ ਸ਼ਿਫਟ ਹੋ ਕੇ ਬੀਜੇਪੀ ਵੱਲ ਗਿਆ 2024 ਦੇ ਅੰਦਰ, ਜਦੋਂ ਰਾਮ ਮੰਦਰ ਦੇ ਨਾਂ ਦੇ ਉੱਤੇ ਦੇਸ਼ 'ਚ ਬੀਜੇਪੀ ਤੇ ਹਿੰਦੂ ਦਾ ਮੋਹ ਭੰਗ ਹੋ ਰਿਹਾ, ਪੰਜਾਬ ਦੇ ਅੰਦਰ ਹਿੰਦੂ ਬੀਜੇਪੀ ਦੇ ਨਾਲ ਖੜਾ ਹੋ ਜਾਂਦਾ। ਪੰਜਾਬ ਦੇ ਅੰਦਰ ਡੇਰਾ ਸਿਰਸਾ ਬੀਜੇਪੀ ਦੇ ਨਾਲ ਖੜਾ ਹੁੰਦਾ। ਇਸੇ ਕਰਕੇ ਫਿਰੋਜ਼ਪੁਰ ਸੀਟ ਜਿੱਥੇ ਬੀਜੇਪੀ ਦਾ ਕੁਝ ਨਹੀਂ ਸੀ, ਉੱਥੇ ਹੋਰ ਥਾਵਾਂ ਦੇ ਉੱਤੇ ਵੀ ਸਮਝਣ ਦੀ ਲੋੜ ਆ। ਇਹ ਜਿਹੜੀ ਗੇਮ ਅਗਲੀ ਬਣਨੀ ਹੈ 27 ਦੇ ਅੰਦਰ, ਪੰਜਾਬ 'ਚੋਂ 7-8 ਤਰ੍ਹਾਂ ਦਾ ਮੁਕਾਬਲਾ ਹੋਣਾ। ਦੇਖੋ, ਅੰਮ੍ਰਿਤਪਾਲ ਨੇ ਪਾਰਟੀ ਬਣਾ ਲਈ, ਜਿਵੇਂ ਇੰਜੀਨੀਅਰ ਰਸ਼ੀਦ ਨੇ ਬਣਾਈ ਸੀ।
ਬਿਲਕੁਲ ਬਣ ਜਾ ਰਹੀ ਹੈ।
ਹਜੇ ਇੰਜੀਨੀਅਰ ਰਸ਼ੀਦ ਦਾ ਕੁਝ ਨਹੀਂ ਬਣਿਆ, ਅੰਮ੍ਰਿਤਪਾਲ ਪਾਰਟੀ ਬਣਾ ਰਿਹਾ ਹੈਗਾ।
ਬਿਲਕੁਲ, ਨਾਮ ਵੀ ਅਕਾਲੀ ਦਲ ਹੋਊਗਾ ਉਹਨਾਂ ਦਾ,
ਹਾਂ, ਤੇ ਉਹ ਉਸ ਤਰ੍ਹਾਂ ਅਕਾਲੀ ਦਲ ਨੂੰ, ਬੇਸਿਕਲੀ ਅਕਾਲੀ ਦਲ ਦੀ ਪੂਰੀ ਪੋਲਿਟਿਕਸ ਨੂੰ ਡਿਸਮੈਂਟਲ ਕਰਨ ਦੀ ਬਹੁਤ ਸਾਰੀ ਇਸ ਤਰ੍ਹਾਂ ਦੀ, ਸੁਖਬੀਰ ਬਾਦਲ ਕਹਿੰਦੇ ਨੇ ਕਿ ਸਾਨੂੰ ਖਤਮ ਕਰਨ ਦੇ ਲਈ ਅੰਮ੍ਰਿਤਪਾਲ ਨੂੰ ਏਜੰਸੀਆਂ ਨੇ ਖੜਾ ਕੀਤਾ, ਅੰਮ੍ਰਿਤਪਾਲ ਨੂੰ ਰਾਅ ਨੇ, ਆਈਬੀ ਨੇ ਖੜਾ ਕੀਤਾ ਪੰਜਾਬ ਦੇ ਅੰਦਰ। ਇਹ ਸੁਖਬੀਰ ਬਾਦਲ ਠੋਕ ਕੇ ਕਹਿੰਦੇ ਨੇ ਕਿ ਅੰਮ੍ਰਿਤਪਾਲ ਏਜੰਸੀਆਂ ਦੀ ਖੇਡ ਹੈ, ਅਕਾਲੀ ਦਲ ਦੀ ਪੋਲਿਟਿਕਸ ਨੂੰ ਖਤਮ ਕਰਨਾ, ਸਿੱਖ ਪੋਲਿਟਿਕਸ ਨੂੰ ਖਤਮ ਕਰਨ ਦੀ ਖੇਡ ਆ ਅੰਮ੍ਰਿਤਪਾਲ।
ਏਜੰਸੀ ਦਾ ਬੰਦਾ, ਏਜੰਸੀ ਦਾ ਇਹ ਕਹਿੰਦੇ।
ਇਹ ਉਹਦੇ ਤੇ ਇਲਜ਼ਾਮ ਸੁਖਬੀਰ ਬਾਦਲ ਓਪਨਲੀ ਲਾਉਂਦੇ ਰਹੇ ਨੇਗੇ। ਤਾਂ ਉਸੇ ਤਰ੍ਹਾਂ ਦੀ ਪੋਲਿਟਿਕਸ ਇੰਜੀਨੀਅਰ ਰਸ਼ੀਦ ਜਿਹੜਾ ਜੰਮੂ ਕਸ਼ਮੀਰ ਚ ਆ, ਉਹ ਵੀ ਲੋਕ ਸਭਾ ਜਿੱਤਿਆ, ਅੰਮ੍ਰਿਤਪਾਲ ਵੀ ਲੋਕ ਸਭਾ ਜਿੱਤਿਆ।
ਕੁਪਵਾੜਾ ਐਮਪੀ
ਉਹਦੇ ਤੇ ਵੀ ਇਹੀ ਐਲੀਗੇਸ਼ਨ ਲੱਗੇ ਕਿ ਬੀਜੇਪੀ ਨੇ ਉਹਨੂੰ ਉੱਥੇ ਖੜਾ ਕੀਤਾ, ਉਹ ਵੀ ਉੱਥੇ ਖੜਾ, ਉਹਨੇ ਵੀ ਕਹਿੰਦੇ ਵੋਟ ਕੱਟਣ ਵਾਲਾ ਵੀ, ਵੋਟ ਕੱਟਣ ਵਾਲੇ ਬੰਦੇ ਚਾਹੀਦੇ ਬੀਜੇਪੀ ਨੂੰ। ਤਾਂ ਹਰਿਆਣਾ ਪੰਜਾਬ ਦੇ ਅੰਦਰ ਵੀ ਤੁਸੀਂ ਪੋਲਿਟਿਕਸ ਨੂੰ ਸਮਝੋ, ਪੰਜਾਬ 'ਚ ਚਾਰ ਧਿਰਾਂ ਮੁਕਾਬਲਾ ਸਿੱਧਾ ਹੋ ਗਿਆ, ਪਹਿਲਾਂ ਤਿੰਨ ਧਿਰਾਂ ਹੁੰਦਾ ਸੀ, ਬੀਜੇਪੀ, ਕਾਂਗਰਸ, ਅਕਾਲੀ ਦਲ, ਆਪ, ਚਾਰ ਤਾਂ ਸਿੱਧੇ ਹੋ ਗਏ ਪਲੇਅਰ।
ਵੋਟ ਕੱਟਣਾ। ਬਿਲਕੁਲ ਬਿਲਕੁਲ,
ਪੰਜਵਾਂ ਪਲੇਅਰ ਬਹੁਜਨ ਸਮਾਜ ਪਾਰਟੀ ਹੈ, ਜਿਹਨੂੰ ਜੇ ਅਲੱਗ ਲੜਾ ਦੇਣ ਜਿਹਦਾ ਇੱਕ ਚੰਗਾ ਵੋਟ ਬੈਂਕ, ਮਤਲਬ 5-7% ਦੇ ਨੇੜੇ ਲੈ ਕੇ ਜਾਂਦੇ ਨੇ ਉਹ, ਹਰ ਵਾਰ ਵੋਟ ਪਰਸੈਂਟ ਤਾਂ ਲੈ ਕੇ ਜਾਂਦੇ ਨੇ ਨਾ, ਸੀਟ ਚਾਹੇ ਨਹੀਂ ਹੁੰਦੀ ਉਹਨਾਂ ਦੀ ਕੋਈ।
ਹੈਗਾ ਦੁਆਬੇ ਦੇ ਵਿੱਚ ਚੰਗਾ ਵੋਟ ਬੈਂਕ ਹੈਗਾ। ਬਿਲਕੁਲ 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 ਬਿਲਕੁਲ।
ਫਿਰ ਅੰਮ੍ਰਿਤਪਾਲ ਆ ਗਿਆ ਛੇਵਾਂ ਪਲੇਅਰ, ਫਿਰ ਸੱਤਵਾਂ ਪਲੇਅਰ ਅਕਾਲੀ ਦਲ ਦੂਸਰਾ ਆ ਗਿਆ, ਜਿਹੜਾ ਨਵਾਂ ਅਕਾਲੀ ਦਲ। ਸੱਤ ਪਲੇਅਰ ਤਾਂ ਮੈਂ ਤੁਹਾਨੂੰ ਗਿਣਾ ਰਿਹਾ, ਦੋ ਚਾਰ ਪਲੇਅਰ ਹੋਰ ਹੋਣਗੇ, ਉਹਦੇ 10 ਪਲੇਅਰ ਹੋਣਗੇ 2027 ਦੀਆਂ ਚੋਣਾਂ 'ਚ। ਉਹਦੇ ਨਾਲ ਵੋਟਾਂ ਦੀ ਵੰਡ ਕਿੰਨੀ ਹੋਏਗੀ ਉਹਦੇ 'ਚ? ਕਿਉਂਕਿ ਪਾਵਰ ਸੈਂਟਰ 'ਚ ਬੀਜੇਪੀ ਬੈਠੀ ਆ, ਸੈਂਟਰ ਹੀ ਜਿੰਨਾ ਮੈਨੀਪੂਲੇਟ ਕਰ ਸਕਦਾ ਚੀਜ਼ਾਂ ਨੂੰ, ਸਟੇਟ ਨਹੀਂ ਕਰ ਸਕਦੀ, ਕਿਉਂਕਿ ਸਾਰੀਆਂ ਏਜੰਸੀਆਂ ਉਹਨਾਂ ਕੋਲੇ ਨੇ, ਈਡੀ ਉਹਨਾਂ ਕੋਲ ਆ, ਹੋਰ ਜਿੰਨੀਆਂ ਏਜੰਸੀਆਂ ਉਹਨਾਂ ਕੋਲੇ। ਤਾਂ ਉਹ ਸਾਰੀਆਂ ਗੇਮਾਂ ਅਜੇ ਹੋਣੀਆਂ ਨੇ ਪੰਜਾਬ 'ਚ। ਕਾਂਗਰਸ ਕਿੰਨੀ ਕਾਂਗਰਸ ਰਹੇਗੀ, ਕਾਂਗਰਸ ਕਿੰਨੀ ਟੁੱਟ ਕੇ ਬੀਜੇਪੀ ਨਾਲ ਜਾਏਗੀ, ਕੀ ਮਾਹੌਲ ਬਣੇਗਾ, ਬਹੁਤ ਸਾਰਾ ਕੁਝ ਹੈਗਾ। ਔਰ ਬਾਕੀ ਪਾਰਟੀਆਂ ਦੇ ਨਾਲ ਵੀ ਬੀਜੇਪੀ ਕੀ ਖੇਡ ਕਰਦੀ ਹੈ। ਅਸੀਂ ਇਹ ਨਹੀਂ ਕਹਿੰਦੇ ਬੀਜੇਪੀ ਪੰਜਾਬ ਦੇ ਅੰਦਰ ਕੋਈ ਸੱਤਾ ਚ ਆਜੂ ਜਾਂ ਬੀਜੇਪੀ ਕੀ ਕਰੂ, ਪਰ ਬੀਜੇਪੀ ਇੱਕ ਪਲੇਅਰ ਆ ਜਿਹੜਾ ਪੰਜਾਬ ਦੀ ਪੁਰਾਣੀ ਰਾਜਨੀਤੀ, ਓਲਡ ਪੋਲਿਟਿਕਸ ਨੂੰ ਪ੍ਰਭਾਵਿਤ ਕਰਨ ਵਾਲਾ ਇੱਕ ਤਕੜਾ ਪਲੇਅਰ, ਜਿਹਦੇ ਕੋਲੇ ਮਨੀ ਮਸਲ ਪਾਵਰ ਆ, ਜਿਹਦੇ ਕੋਲ ਸਾਧਨ ਨੇ, ਜਿਹੜੀ ਚੀਜ਼ਾਂ ਨੂੰ ਇਫੈਕਟ ਕਰ ਸਕਦੀ ਹੈ, ਇਨਫਲੂਐਂਸ ਕਰ ਸਕਦੀ ਹੈ। ਨਵਾਂ ਪਲੇਅਰ ਆਪਾਂ ਕਹੀਏ ਵੀ ਨਵੀਂ ਪਾਰਟੀ ਬਣੀ ਆ ਮੰਨ ਲਓ, ਉਹ ਥੋੜੀ ਅਕਾਲੀ ਦਲ ਨਵਾਂ ਬਣਿਆ, ਸ਼ਾਇਦ ਇਨਫਲੂਐਂਸ ਉਹਨਾਂ ਨਾ ਕਰੇ ਜਿੰਨਾ ਬੀਜੇਪੀ ਇਨਫਲੂਐਂਸ ਕਰੂਗਾ। ਉਹਦੇ 'ਚ ਵੀ ਗੇਮ ਕੀ ਹੈ? ਸਿੱਖਾਂ ਦੀ ਵੋਟ ਬੈਂਕ ਵੰਡੀ ਜਾਊ, ਅੰਮ੍ਰਿਤਪਾਲ ਨੂੰ ਇੱਕ ਥਾਂ ਤੇ ਪਊਗੀ, ਅਕਾਲੀ ਦਲ ਨਵੇਂ ਨੂੰ ਇੱਕ ਥਾਂ ਤੇ ਪਊ, ਅਕਾਲੀ ਦਲ ਪੁਰਾਣਾ। ਤਿੰਨ ਪਾਰਟੀਆਂ ਤਾਂ ਸਿੱਧੀਆਂ ਸਿੱਖਾਂ ਦੀਆਂ ਹੋ ਗਈਆਂ ਜਾਂ ਕਹਿ ਦਈਏ ਜੱਟਾਂ ਦੀਆਂ ਹੋ ਗਈਆਂ, ਇਹ ਵੀ ਕਹਿ ਦਿੰਦੇ ਆ। ਜੱਟ ਹੀ ਚਲਾਉਂਦੇ ਨੇ ਤਿੰਨ ਪਾਰਟੀਆਂ ਨੇ ਇਹਨਾਂ ਨੂੰ।
ਬਿਲਕੁਲ
ਅਕਾਲੀ ਦਲ ਨੂੰ ਵੀ ਜੱਟ ਚਲਾਉਂਦਾ, ਅੰਮ੍ਰਿਤਪਾਲ ਵੀ ਜੱਟ ਹੈਗਾ ਹਨਾ, ਤੇ ਇੱਧਰ ਢੀਂਡਸਾ ਸਾਹਿਬ ਵੀ ਜੱਟ ਹੀ ਨੇ।
ਬਿਲਕੁਲ।
ਤੇ ਜੱਟ ਪੋਲਿਟਿਕਸ, ਜੱਟਾਂ ਦਾ ਵੋਟ ਬੈਂਕ ਵੀ ਵੰਡਿਆ ਜਾਊ, ਸਿੱਖਾਂ ਦਾ ਵੋਟ ਬੈਂਕ ਵੀ ਵੰਡਿਆ ਜਾਊ। ਇਹ ਪੋਲਿਟਿਕਸ ਬੜੀ ਗਹਿਰੀ ਪੰਜਾਬ ਦੇ ਅੰਦਰ ਡੇਰਿਆਂ ਨੂੰ ਮੈਨੇਜ ਕਰਨ ਦੀ, ਹੋਰ ਇਹ ਸਿੱਖਣ ਦੀ ਪੰਜਾਬ ਦੇ ਅੰਦਰ ਜਿਹੜੀ ਹੁਣ ਇਸ ਟਾਈਮ ਜਿੰਨੀਆਂ ਪਾਰਟੀਆਂ ਕੰਮ ਕਰ ਰਹੀਆਂ, ਉਹਨਾਂ ਨੂੰ ਇਸ ਹਰਿਆਣਾ ਦੀ ਇਲੈਕਸ਼ਨ ਲਈ ਇੱਕ ਸਬਕ ਆ, ਕਿਉਂਕਿ ਤੁਹਾਡੇ ਬਿਲਕੁਲ ਨਾਲ ਲੱਗਦਾ ਸੂਬਾ, ਤੁਹਾਡੀ ਹੱਦ ਨਾਲ ਅੱਧਾ ਤਾਂ ਪੰਜਾਬ ਹੀ ਆਪਾਂ ਕਹਿ ਦਈਏ, ਅੰਬਾਲਾ ਪੰਜਾਬ ਆ, ਹਿਸਾਰ ਪੰਜਾਬ ਆ, ਫਤਿਹਾਬਾਦ ਪੰਜਾਬ ਆ, ਸਿਰਸਾ ਪੰਜਾਬ ਆ, ਇਹ ਸਾਰਾ ਪੂਰੀ ਬੈਲਟ ਪੰਜਾਬੀ ਹੈ।
ਸਿਰਸਾ ਸਾਰਾ ਪੂਰੀ ਪੂਰੀ ਐਲਨਾਬਾਦ ਸੇ ਸਿਰਸਾ ਸਾਰਾ
ਜਿਵੇਂ ਤੁਹਾਡੇ ਰਾਜਸਥਾਨ ਨਾਲ ਪੂਰੀ ਪੰਜਾਬੀ ਬੈਲਟ ਆ, ਅਹੀਂ ਹਾਂ ਸਾਰਾ ਅੱਧਾ ਅੱਧਾ ਹਰਿਆਣਾ ਪੰਜਾਬ ਆਗਾ। ਜੇ ਆਪਾਂ ਪੰਜਾਬੀ ਬੋਲਦਾ ਜਿਹੜਾ ਉੱਥੇ, ਜੇ ਉੱਥੇ ਸਿੱਖ ਵੋਟ ਬੈਂਕ ਵੀ ਹੈ ਤਕੜਾ, ਸਿੱਖ ਪੋਲਿਟਿਕਸ ਵੀ ਹੈਗੀ, ਜੱਟ ਪੋਲਿਟਿਕਸ ਵੀ ਹੈਗੀ।
ਬੋਲਦਾ। ਹਾਂ
ਉਹ ਸਾਰੇ ਜੱਟਾਂ ਤੋਂ ਬਿਨਾਂ ਜੱਟ ਪੋਲਿਟਿਕਸ ਦੀ ਗੱਲ ਕਰਦਾ ਮੈਂ, ਇਹ ਜਿਹੜੀ ਸਾਰੀ ਬੈਲਟ ਆ ਜੱਟਾਂ ਦੀ ਹੈ, ਨਵਦੀਪ ਜਲਵੇੜਾ ਜੱਟ ਪੋਲਿਟਿਕਸ ਆ ਨਾ ਇਹ, ਤਾਂ ਉਸ ਜੱਟ ਪੋਲਿਟਿਕਸ ਵੀ ਅਗਲੇ ਨੇ।
ਬਿਲਕੁਲ ਬਿਲਕੁਲ
ਤਾਂ ਇਹ ਗੱਲ ਨੂੰ ਸਮਝਣ ਦੀ ਲੋੜ ਆ, ਉਹ ਪਲੇਅਰ ਇਹ ਬੀਜੇਪੀ ਜਿਹੜੀ ਆਪਦੀ ਇੰਜੀਨੀਅਰਿੰਗ, ਸੋਸ਼ਲ ਇੰਜੀਨੀਅਰਿੰਗ ਕਰ ਰਹੀ ਹੈ, ਉਹ ਬੜੀ ਬਰੀਕ ਕਰ ਰਹੀ ਹੈ। ਉਹਦੀ ਪੋਲੀਟੀਕਲ ਇੰਜੀਨੀਅਰਿੰਗ ਤੇ ਸੋਸ਼ਲ ਇੰਜੀਨੀਅਰਿੰਗ ਬੜੀ ਬਰੀਕ ਆ ਗਈ, ਬੜੇ ਮਨਿਊਟਲੀ ਕਰਦੀ ਹੈ। ਇਸੇ ਕਰਕੇ ਬਾਅਦ ਚੋਂ ਸਾਰੀਆਂ ਗੱਲਾਂ ਚੱਲ ਪੈਂਦੀਆਂ ਇਵੇਂ ਵਾਲੀਆਂ, ਪਰ ਉਹਨੂੰ ਕਾਊਂਟਰ ਕਰਨ ਦੀ ਪੋਲਿਟਿਕਸ ਜਿਹਦੇ ਕੋਲ ਨਹੀਂ ਹੋਊਗੀ, ਉਹ ਫਿਰ ਖਤਾ ਖਾਊਗਾ। ਅਜੇ ਟਾਈਮ ਬਹੁਤ ਆ ਪੰਜਾਬ ਦੀ ਪੋਲਿਟਿਕਸ, ਉੱਥੇ ਕੀ ਅੰਡਰਸਟੈਂਡਿੰਗ ਹੁੰਦੀ ਹੈ, ਕਿਸ ਤਰੀਕੇ ਦੀ ਬੀਜੇਪੀ ਦੀ ਸਟ੍ਰੈਟਜੀ ਰਹਿੰਦੀ ਹੈ, ਜਾਂ ਬੀਜੇਪੀ ਇੰਨੇ ਬਰੀਕ ਤਰੀਕੇ ਨਾਲ ਪੰਜਾਬ 'ਚ ਵੜਦੀ ਹੈ ਕਿ ਸਾਰਿਆਂ ਨੂੰ ਧਰਾਸ਼ਾਹੀ ਕਰ ਦੇਗੀ। ਕੀ ਇਹ ਹੋਏਗਾ ਕਿ ਕੱਲ ਨੂੰ ਉਸ ਅਲਾਈਅੰਸ ਦੇ ਅੰਦਰ, ਕਿਉਂਕਿ ਅੰਮ੍ਰਿਤਪਾਲ ਕਹਿੰਦੇ ਸੀ ਸੰਵਿਧਾਨ ਨੂੰ ਮੈਂ ਨਹੀਂ ਮੰਨਦਾ, ਅੰਮ੍ਰਿਤਪਾਲ ਕਹਿੰਦਾ ਸੀ ਮੈਂ ਕਿਸੇ ਗੱਲ ਨੂੰ ਨਹੀਂ ਮੰਨਦਾ, ਅੰਮ੍ਰਿਤਪਾਲ ਨੇ ਬਾਅਦ 'ਚੋਂ ਗੱਲ ਮੰਨੀ, ਹਜੇ ਉਹਦੀ ਜਸਟੀਫਿਕੇਸ਼ਨ ਅੰਮ੍ਰਿਤਪਾਲ ਨੇ ਦੇਣੀ ਆ।
ਬਿਲਕੁਲ।
ਜਿਵੇਂ ਉਹਨੇ ਕਿਹਾ ਸੀ ਸਿਰ ਦੇਣੇ ਚਾਹੀਦੇ ਹੈਗੇ ਹਨਾ, ਪੰਜਾਬ ਤੋਂ ਸਿਰ ਮੰਗੇ ਸੀ ਅੰਮ੍ਰਿਤਪਾਲ ਨੇ, ਪਰ ਉਹਦੇ ਵਿਰੋਧੀ ਕਹਿੰਦੇ ਨੇ ਅੰਮ੍ਰਿਤਪਾਲ ਦੀ ਜਦੋਂ ਆਪਦਾ ਸਿਰ ਦੇਣ ਦੀ ਵਾਰੀ ਆਈ ਅੰਮ੍ਰਿਤਪਾਲ ਚਲਾ ਗਿਆ, ਇਹ ਗੱਲ ਦਾ ਇਲਜ਼ਾਮ ਲੱਗਦਾ। ਇਹ ਸਪਸ਼ਟੀਕਰਨ ਅੰਮ੍ਰਿਤਪਾਲ ਨੇ ਔਨ ਰਿਕਾਰਡ ਆ ਕੇ ਜਦੋਂ ਉਹ ਜੇਲ੍ਹ ਚੋਂ ਬਾਹਰ ਆਏਗਾ ਦੇਗਾ। ਪਰ ਇਹ ਪੋਲਿਟਿਕਸ ਇਸ ਤਰ੍ਹਾਂ ਦੀ ਹੈਗੀ ਕਿ ਕੱਲ ਨੂੰ ਹੋ ਸਕਦਾ ਕਿਸੇ ਪਾਰਟੀ ਜਿੱਤ ਕੇ, ਜਿਵੇਂ ਇੰਜੀਨੀਅਰ ਰਸ਼ੀਦ ਕਹਿੰਦਾ ਜੇ ਬੀਜੇਪੀ ਮੇਰਾ ਏਜੰਡਾ ਮੰਨੇਗੀ, ਜੇ ਬੀਜੇਪੀ ਮੰਗਾਂ ਮੰਨ ਲਏਗੀ ਕਸ਼ਮੀਰ ਦੀਆਂ, ਤਾਂ ਮੈਂ ਬੀਜੇਪੀ ਦੇ ਨਾਲ ਅਲਾਇੰਸ ਕਰ ਲੂੰ। ਇਹ ਇੰਜੀਨੀਅਰ ਰਸ਼ੀਦ ਨੇ ਕਿਹਾ ਕਿ ਕੱਲ ਨੂੰ ਅੰਮ੍ਰਿਤਪਾਲ ਵੀ ਐਂ ਕਹਿ ਸਕਦਾ ਕਿ ਜੇ ਬੀਜੇਪੀ ਸਿੱਖਾਂ ਦੇ ਏਜੰਡੇ ਮੰਨ ਲਏਗੀ, ਅਨੰਦਪੁਰ ਦਾ ਮਤਾ ਮੰਨ ਲਏਗੀ, ਜਿਹੜੇ ਮਸਲੇ ਨੇ ਸਿੱਖਾਂ ਦੇ ਜੋ ਅੰਮ੍ਰਿਤਪਾਲ ਉਠਾਉਂਦਾ ਰਿਹਾ, ਕੀ ਅੰਮ੍ਰਿਤਪਾਲ ਦਾ ਬੀਜੇਪੀ ਨਾਲ ਵੀ ਅਲਾਇੰਸ ਹੋ ਸਕਦਾ? ਤਾਂ ਮੈਂ ਉਹ ਗੱਲਾਂ ਕਰਦਾ, ਮੰਨ ਲਓ 10 ਸੀਟਾਂ ਆ ਗਈਆਂ ਪੁਰਾਣੇ ਅਕਾਲੀ ਦਲ ਨੂੰ, ਨਵੇਂ ਅਕਾਲੀ ਦਲ ਨੂੰ 15 ਆ ਗਈਆਂ, 10 ਪੁਰਾਣੇ ਨੂੰ ਆ ਗਈਆਂ, 7 ਮੰਨ ਲਓ ਆ ਗਈਆਂ ਅੰਮ੍ਰਿਤਪਾਲ ਨੂੰ, 10 ਕਹਿ ਲਓ, 20 ਕਹਿ ਲਓ, ਜਿੰਨੀਆਂ ਮਰਜ਼ੀ, ਚਲੋ ਕੋਈ ਅਸੀਂ ਤਾਂ ਕੋਈ ਵੈਸੇ ਇੱਕ ਹਾਈਪੋਥੈਟੀਕਲ ਗੱਲ ਕਰ ਰਹੇ ਹਾਂ।
ਪ੍ਰੈਡਿਕਸ਼ਨ
ਤਾਂ ਇਹ ਗੇਮ ਪੰਜਾਬ ਦੇ ਅੰਦਰ ਬੜੀ ਡਿਫਰੈਂਟ ਤਰ੍ਹਾਂ ਦੀ ਬਣਨ ਜਾ ਰਹੀ ਹੈ। ਹਾਲਾਂਕਿ ਕਲੇਮ ਆਪਦਾ ਅੰਮ੍ਰਿਤਪਾਲ ਤਾਂ ਜਦੋਂ ਚੋਣਾਂ ਲੜਨਾ ਉਹੀ ਕਹੂਗਾ ਕਿ ਮੈਂ ਮੁੱਖ ਮੰਤਰੀ ਬਣੂੰਗਾ ਪੰਜਾਬ ਦਾ, ਆਬਵੀਅਸਲੀ ਇਹ ਕਹੂਗਾ ਕਿ ਸਾਡੀ ਪਾਰਟੀ ਜਿੱਤੂਗੀ, ਕੋਈ ਥੋੜ੍ਹੀ ਕਹਿੰਦਾ ਚੋਣਾਂ ਤੋਂ ਪਹਿਲਾਂ।
ਬਿਲਕੁਲ
ਪਰ ਅਲਾਇੰਸ ਬਾਅਦ ਚੋਂ ਇੰਜੀਨੀਅਰ ਰਸ਼ੀਦ ਨੇ ਬਾਅਦ ਚੋਂ ਕਿਹਾ ਕਿ ਮੈਂ ਬੀਜੇਪੀ ਅਗਰ ਮੇਰਾ ਏਜੰਡਾ ਮੰਨਦੀ ਹੈ, ਕਸ਼ਮੀਰ ਨੂੰ ਮੁਕਤ ਕਰਨ ਦਾ ਏਜੰਡਾ, ਕਸ਼ਮੀਰ 'ਚ ਰਾਏਸ਼ੁਮਾਰੀ ਯਾਨੀ ਆਜ਼ਾਦ ਕਸ਼ਮੀਰ ਦੇ ਉੱਤੇ ਇੱਕ VOTING ਹੋ ਜੇ, ਇਹਨੂੰ ਰਾਏਸ਼ੁਮਾਰੀ ਕਹਿੰਦੇ ਨੇਗੇ ਨਾ, ਰੈਫਰੈਂਡਮ ਕਹਿੰਦੇ ਜਿਹਨੂੰ ਆਪਾਂ। ਇਹ ਮੰਗ ਨਹਿਰੂ ਵੇਲੇ ਦੀ ਯੂਐਨ 'ਚ ਗਈ ਹੋਈ ਹੈਗੀ ਕਿ ਹੋਣੀ ਚਾਹੀਦੀ ਹੈ, ਪਰ ਕਦੇ ਹੋਈ ਨਹੀਂ ਕਿ ਇੱਕ ਰਾਏਸ਼ੁਮਾਰੀ ਹੋ ਜੇ, ਜੇ ਏਜੰਡਿਆਂ ਤੇ ਮੋਦੀ ਆ ਜਾਂਦਾ ਹੈਗਾ ਤੇ ਮੈਂ ਮੋਦੀ ਨੂੰ ਵੀ ਸਪੋਰਟ ਕਰ ਦੂੰਗਾ। ਤਾਂ ਪੋਲਿਟਿਕਸ ਦੇ ਅੰਦਰ ਕੁਝ ਪੱਕਾ ਨਹੀਂ ਹੁੰਦਾ। ਸ਼ਾਇਦ ਇਹ ਗੱਲ ਅੰਮ੍ਰਿਤਪਾਲ ਨੇ ਹੁਣ ਪਿਛਲੇ ਦਿਨਾਂ 'ਚ ਜ਼ਿਆਦਾ ਸਮਝੀ ਹੋਵੇ, ਉਹਨੂੰ ਸਮਝ ਆਈ ਹੋਵੇ, ਜਦੋਂ ਅੰਦਰ ਜੇਲ੍ਹ 'ਚ ਗਿਆ ਹੈਗਾ ਉਹਨੂੰ ਕਹਾਣੀਆਂ ਜ਼ਿਆਦਾ ਸਮਝ ਆ ਰਹੀਆਂ ਹੋਣਗੀਆਂ, ਪੋਲਿਟਿਕਸ ਜ਼ਿਆਦਾ ਸਮਝ ਆ ਰਹੀ ਹੋਊ, ਕਿਉਂਕਿ ਉੱਥੇ ਤਾਂ ਸਾਰੀਆਂ ਏਜੰਸੀਆਂ ਬੈਠੀਆਂ ਨੇ।
ਡਿਟੈਂਸ਼ਨ 'ਚ ਰਹਿ ਕੇ
ਡਿਬਰੂਗੜ੍ਹ ਤਾਂ ਰਾਅ ਵੀ ਜਾਂਦੀ ਹੋਊ, ਡਿਬਰੂਗੜ੍ਹ ਆਈਬੀ ਵੀ ਜਾਂਦੀ ਹੋਊ, ਡਿਬਰੂਗੜ੍ਹ ਤਾਂ ਸਾਰੀਆਂ ਏਜੰਸੀਆਂ ਜਾਂਦੀਆਂ ਹੋਣਗੀਆਂ, ਸਾਰੀਆਂ ਨਾਲ ਗੱਲ ਕਰਨੀ ਪੈਂਦੀ ਹੈ।
ਐਨਆਈਏ ਸਾਰੀਆਂ ਸਾਰੀਆਂ
ਬਾਦਲ ਤੇ ਟੌਹੜੇ ਨਾਲ ਵੀ ਕਰਦੀ ਰਹੀ ਹੈ। ਤਾਂ ਉਹਨਾਂ ਦੀਆਂ ਜਿਹੜੀਆਂ ਸਾਰਾ ਕੁਝ ਇਹ ਨਹੀਂ ਹੁੰਦਾ ਕਿ ਕਿਸੇ ਗੱਲ ਤੋਂ ਕੋਈ ਮੁਕਤ ਹੁੰਦਾ। ਮਤਲਬ ਤੁਸੀਂ ਪਬਲਿਕ 'ਚ ਇਮੇਜ ਲੀਡਰ ਆਪਦੀ ਐਂ ਰੱਖਦਾਗਾ ਕਿ ਮੈਂ ਆ, ਪਰ ਅੰਦਰ ਖਾਤੇ ਉਹਦੀਆਂ ਸਾਰੀਆਂ ਕਹਾਣੀਆਂ ਸਾਰੇ ਥਾਵਾਂ ਦੇ ਉੱਤੇ ਹੁੰਦੀਆਂ, ਹਰ ਪੋਲੀਟੀਕਲ ਲੀਡਰ ਦੀਆਂ, ਹਰ ਪੋਲੀਟੀਕਲ ਪਾਰਟੀ ਦੀਆਂ। ਉਹ ਤੋਂ ਬਿਨਾਂ ਉਹ ਸਿਸਟਮ 'ਚ ਸਰਵਾਈਵ ਨਹੀਂ ਕਰ ਸਕਦੇ। ਜਾਂ ਫਿਰ ਉਹਦਾ ਪੁਰਾਣਾ ਅੰਮ੍ਰਿਤਪਾਲ ਦਾ ਜਿਹੜਾ ਪੁਰਾਣਾ ਏਜੰਡਾ ਸੀਗਾ ਕਿ ਹਾਂ ਮੇਰੀ ਲਾਈਨ ਤਾਂ ਸਿੱਧੀ ਆ ਕਿ ਮੈਂ ਤਾਂ ਮੰਨਦਾ ਹੀ ਨਹੀਂ, ਨਾ ਮੈਂ ਡੈਮੋਕ੍ਰੇਸੀ ਨੂੰ ਮੰਨਦਾ, ਨਾ ਮੈਂ ਸੰਵਿਧਾਨ ਨੂੰ ਮੰਨਦਾ, ਨਾ ਮੈਂ ਚੋਣਾਂ ਨੂੰ ਮੰਨਦਾ, ਪਰ ਅਲਟੀਮੇਟਲੀ ਉਹਨੂੰ ਉਸ ਸਿਸਟਮ 'ਚ ਆਉਣਾ ਪਿਆ।
ਆਉਣਾ ਪਿਆ,
ਉਹਦੀ ਅਜੇ ਤੱਕ ਕੋਈ ਜਸਟੀਫਿਕੇਸ਼ਨ, ਮਤਲਬ ਸਿੱਧੇ ਤੌਰ ਤੇ ਉਹਦੇ ਸਮਰਥਕ ਦਿੰਦੇ ਨੇ, ਪਰ ਉਹਦੇ ਵੱਲੋਂ ਕੋਈ ਜਸਟੀਫਿਕੇਸ਼ਨ ਨਹੀਂ ਆਈ ਕਿ ਮੈਂ ਉਸ ਦਿਨ ਕਿਉਂ ਭੱਜਿਆ ਸੀ ਜਿੱਦਣ ਇਹ ਰੇਡ ਹੋਈ, ਅਰੈਸਟ ਕਿਉਂ ਨਹੀਂ ਦਿੱਤੀ, ਜਾਂ ਮੈਂ ਉਸ ਤੋਂ ਬਾਅਦ ਜਿਹੜੀਆਂ ਜਿੰਨੀਆਂ ਕਹਾਣੀਆਂ ਨੇ, ਇਹ ਸਾਰੀਆਂ ਕਹਾਣੀਆਂ ਹੌਲੀ ਹੌਲੀ ਆਪਣੇ ਰੂਪ ਚ ਆਉਣਗੀਆਂ। ਤਾਂ ਦੇਖਦੇ ਆਂਗੇ ਕਿ ਪੰਜਾਬ ਦੇ ਅੰਦਰ ਵੀ, ਮੈਂ ਤਾਂ ਕਹਿ ਰਿਹਾ ਹਰਿਆਣੇ 'ਚ ਜੋ ਹੋਇਆ, ਹਰਿਆਣੇ 'ਚ ਧੜੇ ਦੇਖੋ ਕਿੰਨੇ ਬਣਾਤੇ। ਜੇਜੇਪੀ ਜਦੋਂ ਬਾਹਰ ਗਏ ਸਿੱਧਾ ਐਲੀਗੇਸ਼ਨ ਲੱਗਿਆ ਕਿ ਬੀਜੇਪੀ ਨੂੰ ਬਾਹਰ ਲੈ ਕੇ ਗਈ, ਪਰ ਜੇਜੇਪੀ ਨੇ ਆਪਦਾ ਵੀ ਨੁਕਸਾਨ ਕਰਾ ਲਿਆ। ਜੇਜੇਪੀ ਬੀਜੇਪੀ ਤੋਂ ਮੁਕਤ ਹੋਣਾ ਚਾਹੁੰਦੀ ਸੀ, ਜੇਜੇਪੀ ਦਾ ਤਾਂ ਪੱਤਾ ਹੀ ਸਾਫ਼ ਹੋ ਗਿਆ ਬੀਜੇਪੀ ਦੇ ਨਾਲ।
ਪੱਤਾ ਹੀ ਸਾਫ਼ ਹੋ ਗਿਆ,
ਤਾਂ ਉਹ ਡਿਸਟੈਂਸ ਦੀ ਪੋਲਿਟਿਕਸ, ਅਲਾਇੰਸ ਦੀ ਪੋਲਿਟਿਕਸ ਕਦੇ ਵੀ ਨਹੀਂ ਕਿਹਾ ਜਾ ਸਕਦਾ ਕਿ ਕੋਈ ਨਹੀਂ ਆਏਗਾ। ਤਾਂ ਪੰਜਾਬ ਦੀ ਪੋਲਿਟਿਕਸ ਵੀ ਬੜੀ ਇੰਟਰਸਟਿੰਗ 2027 ਚ ਹੋਣ ਜਾ ਰਹੀ ਹੈ, ਜਿੱਥੇ ਮਿਨੀਮਮ ਜਿਹੜੇ ਹੈਗੇ, ਜੇ ਤੁਸੀਂ ਗਿਣ ਲਓ ਇਸ ਟਾਈਮ 7 ਪਲੇਅਰ ਤਾਂ ਆਪਾਂ ਗਿਣਤੇ ਨਾ, ਅੰਮ੍ਰਿਤਪਾਲ ਗਿਣਤਾ, ਅਕਾਲੀ ਦਲ ਨਵਾਂ ਗਿਣਤਾ, ਬੀਐਸਪੀ, 4 ਇਹ ਸਥਾਪਿਤ ਪਾਰਟੀਆਂ ਹੋ ਗਈਆਂ, 7 ਤਾਂ ਸਿੱਧੇ ਹੋ ਗਏ।
ਗਿਣਤੇ ਬਿਲਕੁਲ ਬੀਜੇਪੀ ਕਾਂਗਰਸ ਆਪ
ਸੱਤਾਂ ਦੇ ਕੋਲੇ ਕੋਈ ਦੋ ਦੋ, ਜਿਵੇਂ ਅੰਮ੍ਰਿਤਪਾਲ ਨੂੰ ਵੀ ਦੋਨਾਂ ਸੀਟਾਂ ਦੀ ਆਪਾਂ ਮਿਲਾਈਏ, ਫਰੀਦਕੋਟ ਨੂੰ ਤੇ ਖਡੂਰ ਸਾਹਿਬ, ਉਹਨਾਂ ਦਾ ਠੀਕ ਠਾਕ ਪਰਸੈਂਟੇਜ ਆਇਆਗਾ।
ਖਡੂਰ ਸਾਹਿਬ,
ਚਾਹੇ ਹਾਲਾਂਕਿ ਇੱਕ ਥਾਂ ਦੇ ਉੱਤੇ ਆ, ਖਿੰਡਿਆ ਹੋਇਆ ਨਹੀਂ ਪੂਰੇ ਪੰਜਾਬ 'ਚ, ਪਰ ਆਇਆ ਤਾਂ ਹੈਗਾ ਨਾ। ਐਸਜੀਪੀਸੀ ਦੀ ਵੀ ਗੱਲ ਚੱਲ ਰਹੀ ਹੈ, ਤਾਂ ਇੱਥੇ ਵੀ ਬੜਾ ਐਕਸਪੈਰੀਮੈਂਟ ਕਰੇਗੀ, ਜਿਹਨੂੰ ਕਹਿੰਦੇ ਡੀਪ ਸਟੇਟ ਐਕਸਪੈਰੀਮੈਂਟ ਕਰਦੀ ਹੈ। ਪੰਜਾਬ ਦੇ ਅੰਦਰ ਵੀ ਉਹ ਐਕਸਪੈਰੀਮੈਂਟ ਹੋਣੇ ਨੇ। ਹਰਿਆਣਾ ਹਾਲਾਂਕਿ ਹੋਰ ਤਰ੍ਹਾਂ ਦੀ ਧਰਤੀ ਹੈ, ਪੰਜਾਬ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਧਰਤੀ ਹੈ, ਅਸੀਂ ਵੀ ਮੰਨਦੇ ਹਾਂ, ਪਰ ਐਕਸਪੈਰੀਮੈਂਟ ਪੋਲਿਟਿਕਸ ਦੇ ਅੰਦਰ ਹੋਣਗੇ। ਉਹਦੀ ਕੋਈ ਸਟ੍ਰੈਟਜੀ ਖਾਸ ਤੌਰ ਦੇ ਉੱਤੇ, ਕਿਉਂਕਿ ਵੱਡੀ ਧਿਰ ਕਾਂਗਰਸ ਆ। ਹਾਲਾਂਕਿ ਕਾਂਗਰਸ ਨੂੰ 2024 ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਉਹ 'ਚ 40 ਸੀਟਾਂ ਦੇ ਕਾਂਗਰਸ ਦੂਜੇ ਨੰਬਰ ਦੇ ਉੱਤੇ ਆਈ, 30 ਸੀਟਾਂ ਤੇ ਮਤਲਬ ਤੀਜੇ ਨੰਬਰ ਦੇ ਉੱਤੇ ਆਈ। ਕਾਂਗਰਸ ਦਾ ਹਾਲ ਕੋਈ ਸੀਟ ਵਾਈਜ਼ ਬਹੁਤਾ ਵਧੀਆ ਨਹੀਂ ਹੈ ਵਿਧਾਨ ਸਭਾ ਦੀਆਂ ਸੀਟਾਂ ਵਾਈਜ਼, ਪਰ ਕਾਂਗਰਸ ਦੇ ਹਰ ਲੀਡਰ ਨੂੰ ਲੱਗਦਾ ਸਰਕਾਰ ਤਾਂ ਸਾਡੀ ਬਣਨ ਜਾ ਰਹੀ ਹੈ।
ਬਿਲਕੁਲ।
ਐਂ ਹਰਿਆਣੇ 'ਚ ਲੱਗਦਾ ਸੀ ਕਾਂਗਰਸੀਆਂ ਨੂੰ ਕਿ ਸਰਕਾਰ ਤਾਂ ਸਾਡੀ ਬਣਨ ਜਾ ਰਹੀ ਹੈ, ਕਿ ਸਰਕਾਰ ਤਾਂ ਬਣ ਗਈ ਸਾਡੀ।
ਲੋਕ ਸਭਾ ਚੋਣਾਂ ਤੋਂ ਬਾਅਦ ਤਾਂ ਵੈਸੇ ਹੀ, ਲੋਕ ਸਭਾ ਚੋਣਾਂ ਤੋਂ ਬਾਅਦ
ਪਰ ਹੁਣ ਜਿਹਨੇ ਪਲੇਅਰ ਪੰਜਾਬ, ਉਹ ਪਲੇਅਰ ਨਹੀਂ ਰਿਹਾ ਹੁਣ ਕਿ ਪੰਜਾਬ ਦੇ ਅੰਦਰ ਪਲੇਅਰ ਕਿੰਨੇ ਹੋ ਗਏ। ਮਤਲਬ ਮਾੜੇ ਤੋਂ ਮਾੜੇ ਹਾਲਤ 'ਚ ਸਾਰੇ ਪਲੇਅਰ 10-10, 12-12, 15-15% ਵੋਟ ਤਾਂ ਲਿਆਣਗੇ ਨਾ।
ਬਿਲਕੁਲ ਬਿਲਕੁਲ
ਇਹ ਤਾਂ ਆਪਾਂ ਮੰਨ ਕੇ ਚੱਲਦੇ ਹਾਂ ਵੀ ਅਕਾਲੀ ਦਲ ਦਾ 3 ਸੀਟਾਂ ਆਈਆਂ, 2 ਸੀਟ, ਕਿੰਨਾ ਮਾੜਾ ਹਾਲ ਹੋਇਆ, ਉਹਦੇ ਬਾਵਜੂਦ ਉਹਨਾਂ ਦਾ ਵੋਟ ਸ਼ੇਅਰ ਦੇਖ ਲਓ ਤੁਸੀਂ। ਤਾਂ ਵੋਟ ਸ਼ੇਅਰ ਤਾਂ ਸਭ ਦਾ ਰਹੇਗਾ ਨਾ। ਜਦੋਂ ਵੋਟ ਸ਼ੇਅਰ ਇੰਨਾ ਵੰਡਿਆ ਜਾਏਗਾ ਇੰਨੀਆਂ ਪਾਰਟੀਆਂ 'ਚ, 7-8 ਪਾਰਟੀਆਂ 'ਚ, ਤਾਂ ਤੁਸੀਂ ਦੇਖੋ ਗੇਮ ਕਿਵੇਂ ਬਣੇਗੀ। ਉਹਨੇ ਪੋਲਰ ਹਾਂ ਹਾਂ ਤਾਂ ਉਹ ਪੋਲਰਾਈਜੇਸ਼ਨ ਜਿਹੜਾ ਪੰਜਾਬ 'ਚ ਪਹਿਲਾਂ ਹੁੰਦਾ ਸੀਗਾ, ਉਹ ਗੇਮ ਪੰਜਾਬ 'ਚ ਨਹੀਂ ਰਹੇਗੀ।
ਮਾਰਜਨ ਮਿਨੀਮਮ ਰਹੇਗਾ,
ਪੰਜਾਬ ਦੇ ਅੰਦਰ ਬੜਾ ਕੁਝ ਬਦਲ ਗਿਆ, ਬੜਾ ਕੁਝ ਬਦਲਿਆ ਕੀ ਆ ਪੰਜਾਬ ਦੇ ਅੰਦਰ? 2024 ਦੇ ਅੰਦਰ ਬੀਜੇਪੀ ਨੂੰ 18% ਵੋਟ ਆਉਣਾ। ਜਿਹੜਾ ਇਹਨੂੰ ਸੀਰੀਅਸ ਨਹੀਂ ਲੈ ਰਿਹਾ, ਉਹ ਮਤਲਬ ਉਹ ਆਪਦੀ ਉਹਦੀ ਅੰਡਰਸਟੈਂਡਿੰਗ ਆ ਪੋਲੀਟੀਕਲ ਕੀ ਹੈ, ਪਰ ਇਹ ਪੋਲੀਟੀਕਲੀ ਇੱਕ ਇਸ ਤਰ੍ਹਾਂ ਦਾ ਐਕਸਪੈਰੀਮੈਂਟ ਹੋਇਆ ਜਿਹਦੇ 'ਚ 18% ਵੋਟ ਤੇ ਆ ਕੇ ਬੀਜੇਪੀ ਅਗਰ ਖੜੀ ਹੈ, ਤਾਂ ਇਹ ਦੇਖੋ ਕਿਹਦਾ ਵੋਟ ਕੱਟ ਰਹੀ ਹੈ ਬੀਜੇਪੀ, ਕਿਹਦਾ ਵੋਟ ਲੈ ਕੇ ਜਾ ਰਹੀ ਹੈ। ਹਜੇ ਉਹ ਲੋਕ ਸਭਾ ਸੀ, ਲੋਕ ਸਭਾ ਦੇ ਅੰਦਰ ਸਾਰੇ ਘੋੜੇ ਨਹੀਂ ਖੁੱਲੇ ਹੁੰਦੇ ਬੰਦੇ ਨੇ ਰਾਜਾਂ ਦੇ ਅੰਦਰ। ਜਦੋਂ ਰਾਜ ਚ ਆਊਗੀ ਤਾਂ ਹੋਰ ਘੋੜੇ ਸਾਰੀਆਂ ਪਾਰਟੀਆਂ ਨੇ ਖੋਲਣੇ ਆ, ਤਾਂ ਬੜੀਆਂ ਗੇਮਾਂ ਹੋਣੀਆਂ ਨੇ ਜੇ ਸਟਾਈਲ ਹੀ। ਤਾਂ ਹਰਿਆਣੇ ਦੀ ਪੋਲਿਟਿਕਸ, ਹਰਿਆਣੇ ਦੇ ਚੋਣ ਨਤੀਜੇ ਬਹੁਤ ਸਾਰਾ ਸੰਕੇਤ ਦੇ ਰਹੇ ਨੇ। ਪੰਜਾਬ ਕਿਉਂਕਿ ਨਾਲ ਲੱਗਦਾ ਸੂਬਾ, ਪੰਜਾਬ ਦਾ ਬਾਰਡਰ ਨਾਲ ਲੱਗਦਾ ਪੂਰਾ। ਤੁਸੀਂ ਦੇਖੋ, ਤੁਸੀਂ ਉੱਥੇ ਚਲੇ ਜਾਓ ਰਤੀਏ ਤੋਂ ਲੈ ਕੇ ਅੰਬਾਲੇ ਤੱਕ, ਐ ਰਤੀਆ ਪੂਰੀ ਬੈਲਟ ਆ ਇਹ, ਖਨੌਰੀ ਦੇ ਨਾਲ ਰਤੀਏ ਤੋਂ ਸ਼ੁਰੂ ਹੋ ਜਾਓ ਤੁਸੀਂ, ਇਹ ਪੂਰਾ ਇੱਕ ਬੁਢਲਾਡਾ ਰਤੀਆ ਜਿਹੜਾ ਪੂਰੀ ਉਹ ਬੈਲਟ ਆ ਗਈ ਉਧਰੋਂ ਫਤਿਹਾਬਾਦ ਵਾਲੀ, ਫਤਿਹਾਬਾਦ ਤੋਂ ਲੈ ਕੇ ਅੰਬਾਲੇ ਤੱਕ ਕਿੱਡੀ ਬੈਲਟ ਆ, ਜਿਹਦੇ ਨਾਲ ਸਾਡੀਆਂ ਘੱਟੋ ਘੱਟ 20-25 ਸੀਟਾਂ ਲੱਗਦੀਆਂ ਹੋਣਗੀਆਂ, ਜਿੱਥੇ ਅਸਰ ਰਹਿੰਦਾ, ਜਿੱਥੇ ਵਿਆਹ ਲੋਕਾਂ ਦੇ ਆਏ ਹੁੰਦੇ ਨੇ। ਇਧਰੋਂ ਖਨੌਰੀ ਵਾਲਿਆਂ ਨੇ ਉੱਥੇ ਵਿਆਹ ਤੀ ਕੁੜੀ, ਉਹਨਾਂ ਨੇ ਇੱਥੇ ਵਿਆਹ ਤੀ ਹਰਿਆਣੇ ਪੰਜਾਬ 'ਚ ਜਿਹੜੇ ਬਾਰਡਰ ਦੇ ਨੇੜੇ।
ਆਪਸ ਰਿਸ਼ਤੇਦਾਰੀਆਂ ਬਹੁਤ ਕਲੋਜ਼ ਨੇ।
ਹਾਂ, ਤਾਂ ਉਹ ਸਾਰੀਆਂ ਗੱਲਾਂ ਹਰਿਆਣੇ ਦੀ ਰਾਜਨੀਤੀ ਦਾ ਅਸਰ ਆ ਜਿਹੜਾ ਖਾਸ ਤੌਰ ਤੇ ਇੱਕ ਜੇ ਆਪਾਂ ਕੈਲਕੂਲੇਟਿਵ ਅਸਰ ਨਾ ਵੀ ਮੰਨੀਏ, ਜਿਹੜਾ ਇੱਕ ਪ੍ਰਿੰਸੀਪਲ ਅਸਰ ਨਾ ਮੰਨੀਏ, ਜਿਹੜਾ ਇੱਕ ਵੈਸੇ ਅਸਰ ਹੁੰਦਾ ਗਾ, ਜਿਹੜਾ ਇੱਕ ਨੈਰੇਟਿਵ ਦਾ ਅਸਰ ਹੁੰਦਾ, ਜਿਹੜਾ ਨੈਰੇਟਿਵ 'ਚ ਗੱਲ ਜਾਂਦੀ ਹੈ ਵੀ ਹਰਿਆਣੇ 'ਚ ਕੀ ਹੋਇਆ, ਤੀਜੀ ਵਾਰ ਕਾਂਗਰਸ ਹਾਰ ਗਈ, ਇੱਕ ਨੈਰੇਟਿਵ ਆ ਨਾ, ਇਹ ਨੈਰੇਟਿਵ ਤਾਂ ਚੱਲੂਗਾ।
ਬਿਲਕੁਲ।
ਤਾਂ ਇਹ ਵੀ ਗੱਲਾਂ ਪ੍ਰਭਾਵਿਤ ਕਰਦੀਆਂ ਨੇ ਰਾਜਨੀਤੀ ਨੂੰ। ਇਸ ਕਰਕੇ ਬੜੀ ਬਰੀਕੀ ਦੇ ਨਾਲ ਬੀਜੇਪੀ ਜਿਹੜੀ ਪੋਲਿਟਿਕਸ ਕਰ ਰਹੀ ਹੈ, ਕਿ ਕਾਂਗਰਸ ਨੂੰ ਉਨੀ ਬਰੀਕੀ ਨਾਲ ਅੰਡਰਸਟੈਂਡ ਕਰਕੇ ਇੱਕ ਨੈਰੇਟਿਵ ਦਾ, ਜਿਹੜਾ ਬੀਜੇਪੀ ਦਾ ਨੈਰੇਟਿਵ ਦਾ ਕੋਈ ਕਾਊਂਟਰ ਨੈਰੇਟਿਵ ਤਿਆਰ ਕਰਦੀ ਹੈ ਕਾਂਗਰਸ, ਕਿ ਕਾਂਗਰਸ ਕੋਲ ਉਹਦਾ ਕਾਊਂਟਰ ਨੈਰੇਟਿਵ ਹੈ ਜਾਂ ਜਿਹੜੀ ਪੋਲਿਟਿਕਸ ਤੇ ਕਾਂਗਰਸ ਜਾ ਰਹੀ ਆ ਉਹਦਾ ਅਲਟੀਮੇਟਲੀ ਹੁਣ ਪੰਜਾਬ 'ਚ ਆ ਕੇ ਤੁਸੀਂ OBC ਦਲਿਤ ਦੀ ਪੋਲਿਟਿਕਸ ਤਾਂ ਕਰਕੇ ਦੇਖ ਲਈ, ਦਲਿਤ ਦੀ ਪੋਲਿਟਿਕਸ ਤੁਸੀਂ ਚਰਨਜੀਤ ਚੰਨੀ ਵੇਲੇ ਕਰਕੇ ਦੇਖ ਲਈ, ਕਾਂਗਰਸ ਦਾ ਬੁਰਾ ਹਾਲ ਹੋ ਗਿਆ। ਹੁਣ ਉਹ ਕਿਉਂ ਹੋਇਆ, ਇਹ ਐਨਾਲਿਸਿਸ ਕੀ ਕਾਂਗਰਸ ਨੇ ਕੀਤਾ? ਕਿ ਪੰਜਾਬ ਦਾ ਅਪਰ ਕਾਸਟ ਪੋਲਰਾਈਜ਼ ਹੋ ਗਿਆ ਸੀ? ਲੋਕ ਕਹਿੰਦੇ ਆ ਕਿ ਪੰਜਾਬ ਦਾ ਜਿੰਨਾ ਅਪਰ ਕਾਸਟ ਆ, ਖਾਸ ਤੌਰ ਤੇ ਹਿੰਦੂ ਅਪਰ ਕਾਸਟ ਆ ਜਿਹੜਾ, ਉਹ ਸਾਰਾ ਪੋਲਰਾਈਜ਼ ਹੋ ਕੇ ਚੰਨੀ ਦੇ ਸੀਐਮ ਬਣਨ ਕਰਕੇ ਕਿ ਦਲਿਤ ਸੀਐਮ ਬਣ ਗਿਆ, ਅਸੀਂ ਨਹੀਂ ਮੰਨਦੇ। ਉਹ ਜਿਹੜਾ ਹਿੰਦੂ ਅਪਰ ਕਾਸਟ ਆ ਉਹ ਸਾਰੇ ਪਿਆ, ਈਵਨ ਕਿ ਜੱਟਾਂ 'ਚ ਵੀ ਹੋਇਆ ਹੋਇਆ ਹੈ। ਇਹ ਰਿਐਕਸ਼ਨ ਤਾਂ ਦੇਖੋ, ਹਰ ਰਿਐਕਸ਼ਨ ਦਾ ਕਾਊਂਟਰ ਰਿਐਕਸ਼ਨ ਹੁੰਦਾ ਨਾ। ਜੇ ਕੋਈ ਲੋਅਰ ਕਾਸਟ ਤੋਂ ਜਾ ਕੇ ਉੱਪਰ ਬਹਿੰਦਾ, ਅਪਰ ਕਾਸਟ 'ਚ ਰਿਐਕਸ਼ਨ ਹੁੰਦਾ, ਅਪਰ ਕਾਸਟ ਤੋਂ ਬਹਿੰਦਾ ਤਾਂ ਲੋਅਰ ਕਾਸਟਾਂ 'ਚ ਰਿਐਕਸ਼ਨ ਹੁੰਦਾ। ਤਾਂ ਹਰ ਕਾਊਂਟਰ ਦਾ ਕਾਊਂਟਰ ਨੈਰੇਟਿਵ ਹੁੰਦਾ ਹੈਗਾ। ਤਾਂ ਇਹ ਗੱਲ ਪੰਜਾਬ 'ਚ ਚੱਲੀ, ਚੰਨੀ ਵਾਲਾ ਦਲਿਤ ਜਿਹੜਾ ਸੀਐਮ ਵਾਲਾ ਆਈਡੀਆ ਸੀਗਾ ਉਹ ਫੇਲ ਹੋਇਆ ਨਾ ਪੰਜਾਬ 'ਚ।
ਬਿਲਕੁਲ।
ਮਤਲਬ ਪੂਰੀ ਸਾਫ਼ ਹੀ ਹੋ ਗਈ ਕਾਂਗਰਸ। ਚਲੋ ਮੰਨ ਲਓ ਐਕਸਟਰਾ ਆਰਡੀਨਰੀ ਹਾਲਾਤ ਸੀਗੇ, ਹਾਲਾਂਕਿ ਚੰਨੀ ਹੁਣ ਜਿੱਤ ਕੇ ਵੀ ਆਏ ਨੇ, ਸੀਐਮ ਚੰਨੀ ਜਿੱਤੇ ਨੇ ਦੁਬਾਰਾ, ਜਿਹੜੇ ਦੁਬਾਰਾ ਬਣੇ ਨੇ ਜਦੋਂ ਜਲੰਧਰ ਤੋਂ ਜਿੱਤ ਕੇ ਆਏ ਨੇ, ਉਹ ਠੀਕ ਆ।
ਐਮਪੀ ਬਣੇ ਜਲੰਧਰ ਤੋਂ,
ਉਹ ਤਾਂ ਕਨਸਟੀਟਿਊਂਸੀ ਤੁਹਾਨੂੰ ਪਤਾ ਦਲਿਤ ਸਾਰਾ, ਉਹ ਤਾਂ ਦਲਿਤ ਹਾਰਟਲੈਂਡ ਆ ਗਿਆ ਨਾ, ਉੱਥੇ ਵੀ ਚਲੋ ਬਾਕੀ ਪਾਰਟੀਆਂ ਦੇ ਵੀ ਦਲਿਤ ਆਗੂ ਸੀਗੇ। ਤਾਂ ਇਹ ਜਿਹੜੀ ਮਸਲਾ ਹੈਗਾ ਇਹ ਬੜੀ ਇੰਪੋਰਟੈਂਟ ਆ। ਹਰਿਆਣੇ ਦੇ ਰਿਜ਼ਲਟਾਂ ਨੂੰ ਪੰਜਾਬ ਦੇ ਬਾਰੇ, ਜਿਹੜੀ ਪੰਜਾਬ ਦੀ ਪੋਲਿਟਿਕਸ, ਕੋਈ ਵੀ ਪੰਜਾਬ 'ਚ ਪੋਲਿਟਿਕਸ ਕਰ ਰਿਹਾ ਉਹਨੂੰ ਇੱਕ ਅੰਡਰਸਟੈਂਡਿੰਗ, ਚਾਹੇ ਉਹ ਕੋਈ ਵੀ ਧਿਰ ਹੋਵੇ, ਚਾਹੇ ਗਰਮ ਦਲ ਹੋਵੇ, ਨਰਮ ਦਲ ਹੋਵੇ। ਹੁਣ ਖੈਰ ਗਰਮ ਦਲ ਤਾਂ ਕੋਈ ਰਿਹਾ ਹੀ ਨਹੀਂ, ਅੰਮ੍ਰਿਤਪਾਲ ਹੀ ਸੀ, ਉਹ ਵੀ ਨਰਮ ਦਲ ਹੀ ਹੋ ਗਿਆ, ਉਹ ਤਾਂ ਮੇਨ ਸਟ੍ਰੀਮ ਚ ਆ ਹੀ ਗਿਆ। ਨਰਮ ਦਲ ਦਾ ਤਾਂ ਮਤਲਬ ਤੁਸੀਂ ਮੇਨ ਸਟ੍ਰੀਮ ਜੁਆਇਨ ਕਰ ਲਿਆ, ਉਹ ਤਾਂ ਕਾਇਦੇ ਕਾਨੂੰਨਾਂ ਮੁਤਾਬਕ ਹੀ ਤੁਹਾਨੂੰ ਰਾਜਨੀਤੀ ਕਰਨੀ ਪੈਣੀ ਹੈ, ਕਾਇਦੇ ਕਾਨੂੰਨਾਂ ਤੋਂ ਬਾਹਰ ਜਾ ਕੇ ਤਾਂ ਰਾਜਨੀਤੀ ਕਰ ਨਹੀਂ ਸਕਦੇਗੇ।
ਸਾਰੇ ਨਰਮਾ
ਤਾਂ ਜਿਹੜੀ ਵੀ ਪੰਜਾਬ ਦੀ ਕੋਈ ਵੀ ਧਿਰ ਆ ਗਈ, ਉਹ ਇਸ ਨੂੰ ਰਾਜਨੀਤਿਕ ਤੌਰ ਦੇ ਉੱਤੇ ਕੀ ਸਮਝਦੀ ਆ, ਹੋ ਕੀ ਰਿਹਾ, ਕਹਾਣੀ ਕੀ ਹੈ। ਜਿਹੜੀ ਇੰਜੀਨੀਅਰ ਰਸ਼ੀਦ ਵਾਲੀ ਕਹਾਣੀ ਆ, ਅੰਮ੍ਰਿਤਪਾਲ ਪਾਰਟੀ ਬਣਾ ਰਿਹਾ, ਐਮਪੀ ਇੰਜੀਨੀਅਰ ਰਸ਼ੀਦ ਜਿੱਤਿਆ ਸੀ, ਇੰਜੀਨੀਅਰ ਰਸ਼ੀਦ ਨੂੰ ਸ਼ਾਇਦ ਇੱਕ ਵੀ ਸੀਟ ਹੁਣ ਤੱਕ ਦਾ ਹੈਦਰ ਆਈ ਕੋਈ ਇੰਜੀਨੀਅਰ ਰਸ਼ੀਦ ਨੂੰ ਇੱਕ ਵੀ ਸੀਟ ਨਹੀਂ ਆਈ।
ਨਹੀਂ ਆ ਰਹੀ, ਆਉਂਦੀ ਹੋਈ ਨਜ਼ਰ ਨਹੀਂ ਆਈ, ਨਹੀਂ ਆਈ।
ਤੇ ਇੰਜੀਨੀਅਰ ਰਸ਼ੀਦ ਨੂੰ ਸਜਾਦ ਲੋਨ ਨੇ ਔਰ ਉਮਰ ਅਬਦੁੱਲਾ ਨੇ ਸਭ ਨੇ ਕਿਹਾ ਕਿ ਬੀਜੇਪੀ ਦੀ ਪਲਾਂਟਡ ਪਾਰਟੀ ਹੈ, ਬੀਜੇਪੀ ਦਾ ਪਲਾਂਟਡ ਬੰਦਾ ਇਹ, ਜੇਲ੍ਹ 'ਚ ਇਹਨੂੰ ਤਾਂ ਹੀ ਲੈ ਕੇ ਗਏ ਸੀ, ਇਹਦੀ ਸੈਟਿੰਗ ਆ ਏਜੰਸੀਆਂ ਨਾਲ, ਰਾਅ ਆਈਬੀ ਨਾਲ, ਇਹਨਾਂ ਨੇ ਲਿਆ ਕੇ ਇਹਨੂੰ ਇੱਥੇ ਲੜਾਇਆ ਹੈਗਾ। ਇਸ ਤਰ੍ਹਾਂ ਦੇ ਐਲੀਗੇਸ਼ਨ ਇੰਜੀਨੀਅਰ ਰਸ਼ੀਦ ਦੇ ਉੱਤੇ ਲੱਗੇ। ਹੁਣ ਅੰਮ੍ਰਿਤਪਾਲ ਜਦੋਂ ਪਾਰਟੀ ਬਣਾਉਂਦੇ ਆ, ਉਹਨਾਂ ਬਾਰੇ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਦਾ, ਸੁਖਬੀਰ ਬਾਦਲ ਨੇ ਜਿਹੜੇ ਉਹਨਾਂ ਬਾਰੇ ਖੁੱਲ੍ਹ ਕੇ ਕਹਿੰਦੇ ਨੇ ਕਿ ਉਹ ਏਜੰਸੀਆਂ ਦੇ ਬੰਦੇ ਨੇ, ਏਜੰਸੀਆਂ ਨੇ ਅਕਾਲੀ ਦਲ ਨੂੰ ਜਾਂ ਸਿੱਖ ਪੋਲਿਟਿਕਸ ਨੂੰ ਡੀਸੈਂਟਰਲਾਈਜ਼ ਕਰਨ ਲਈ, ਡਿਸਮੈਂਟਲ ਕਰਨ ਦੇ ਲਈ ਕਿ ਸਿੱਖਾਂ ਦੀ ਪੋਲਿਟਿਕਸ ਦਾ ਕੋਈ ਇੱਕ ਧੜਾ ਨਾ ਰਵੇ, ਸਿੱਖਾਂ ਦੀ ਪੋਲਿਟਿਕਸ ਤਕੜੀ ਨਾ ਰਵੇ, ਸਿੱਖ ਵੰਡੇ ਜਾਣ ਬਹੁਤ ਵੱਡੇ ਪੱਧਰ ਦੇ ਉੱਤੇ, ਉਸ ਤਰ੍ਹਾਂ ਦੀ ਪੋਲਿਟਿਕਸ ਬਾਰੇ ਇਲਜ਼ਾਮ ਸੁਖਬੀਰ ਬਾਦਲ ਸਿੱਧੇ ਤੌਰ ਤੇ ਲਾਉਂਦੇ ਰਹੇ ਨੇ।
ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਹਾਲਾਤ ਸੀਗੇ ਕਾਂਗਰਸ ਦੇ, ਕਿਉਂਕਿ ਇੱਕ ਦੂਸਰੇ ਵੱਲ ਹੁੱਡਾ ਇਧਰਲੇ ਬੰਨੇ ਸੀ, ਸ਼ੈਲਜਾ ਇਧਰਲੇ ਬੰਨੇ ਚੱਲਦੇ ਸੀ, ਹੁਣ ਦੋਵੇਂ ਨਿਰਾਸ਼ ਮਾਯੂਸ ਹੋਏ ਬੈਠੇ ਆ। ਕੀ ਤੁਹਾਨੂੰ ਲੱਗਦਾ ਕਿ ਕਾਂਗਰਸ ਪੰਜਾਬ ਦੀ ਕਾਂਗਰਸ ਹੈ? ਹਾਲਾਤ ਤਾਂ ਪੰਜਾਬ ਕਾਂਗਰਸ ਦੇ ਵਿੱਚ ਵੀ ਇਹੋ ਜਿਹੀ ਹੈ, ਉਹ ਇੱਕ ਲੀਡਰ ਇਧਰਲੇ ਬੰਨੇ, ਦੂਜਾ ਇਧਰਲੇ ਬੰਨੇ, ਤੀਜਾ ਇਧਰ, ਚੌਥਾ ਇਧਰ।
ਨਹੀਂ, ਗੱਲ ਇਕੱਲੇ ਬੰਦਿਆਂ ਦੀ ਨਹੀਂ ਹੈਗੀ। ਗੱਲ ਵੱਡੀ ਗੱਲ ਇਹ ਹੈਗੀ ਵਿਕਰਮ ਕਿ ਤੁਸੀਂ ਜਿਹੜੀ ਓਵਰਆਲ ਪੋਲਿਟਿਕਸ ਨੂੰ ਰੀਥਿੰਕ ਕਰਦੇ ਹੋ, ਬੰਦੇ ਮਾਇਨੇ ਨਹੀਂ ਰੱਖਦੇ ਹੁੰਦੇ, ਚਿਹਰਿਆਂ ਵਾਲੀ ਪੋਲਿਟਿਕਸ ਵੀ ਸੈੱਟ ਹੋ ਜਾਂਦਾ, 1 ਮਿੰਟ ਦਾ ਸੈੱਟ ਕਰਨ ਦਾ ਕੰਮ। ਅਲਟੀਮੇਟ ਇਹ ਆ ਗਏ ਕਿ ਜਿਸ ਬਰੀਕੀ ਦੇ ਨਾਲ ਤੁਸੀਂ ਚਾਹੇ ਈਵੀਐਮ ਕਹਿ ਲਓ, ਕੁਝ ਕਹਿ ਲਓ, ਹਨਾ, ਉਹ ਤੁਹਾਡਾ ਹੱਕ ਹੈਗਾ ਕਿਸੇ ਵੀ ਵਿਰੋਧੀ ਧਿਰ ਦਾ। ਪਰ ਕੀ ਤੁਹਾਨੂੰ ਇਹ ਸਮਝ ਆ ਰਿਹਾ ਕਿ ਬੀਜੇਪੀ ਸਾਡੇ ਨਾਲ ਜਿਹੜੀ ਇੱਕ ਮੈਂ ਗੱਲ ਕਰ ਰਿਹਾ ਗਾ ਕਿ ਕਿੱਥੇ ਪੂਛ ਦੱਬਣੀ ਆ, ਕੰਨ ਖੜੇ ਹੋਣੇ ਆ, ਕਿੱਥੇ ਕੰਨ ਦੱਬਣੇ ਆ, ਪੂਛ ਖੜੇ ਹੋਣੇ ਆ। ਇਹ ਰਾਜਨੀਤੀ ਬਹੁਤ ਥੋੜੇ ਲੋਕਾਂ ਨੂੰ ਆਉਂਦੀ ਹੁੰਦੀ ਹੈ, ਜਾਂ ਥੋੜੀ ਬਰੀਕ, ਉਸ ਬਰੀਕ ਗੱਲ ਨੂੰ ਤੀਜੀ ਵਾਰ ਐਨਾਲਿਸਿਸ ਕਰਕੇ ਛੋਟੇ ਛੋਟੇ ਮਾਰਜਨਾਂ ਦੇ ਨਾਲ ਜਿੱਤਣਾ। ਇਹ ਜਿਹੜੀ ਗੱਲ ਆ ਗਈ, ਕੀ ਕਾਂਗਰਸ ਇਹ ਸਮਝਦੀ ਹੈ ਕਿ ਪੰਜਾਬ ਦੇ ਅੰਦਰ ਜਾਂ ਬਾਕੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਕਿ ਪੰਜਾਬ ਦੀ ਪੋਲਿਟਿਕਸ ਦਾ ਡਾਇਨਾਮਿਕਸ ਬਦਲ ਚੁੱਕਿਆਗਾ? 18% ਕੋਈ ਛੋਟਾ ਵੋਟ ਸ਼ੇਅਰ ਨਹੀਂ ਹੁੰਦਾ। ਆਪਾਂ 18 30 ਲੈ ਮੰਨ ਲਓ, 18 30 ਰਹਿੰਦੀ ਹੈ, 18 ਤੋਂ ਘੱਟ ਜਾਂਦੀ ਹੈ ਬੀਜੇਪੀ, ਫਿਰ ਵੀ ਇੱਕ ਵੋਟ ਸ਼ੇਅਰ ਆ ਨਾ। ਜੇ ਕੱਲ ਨੂੰ ਅੰਮ੍ਰਿਤਪਾਲ, ਮੈਂ ਜਿਵੇਂ ਕਹਿ ਰਿਹਾ, ਜਿੰਨਾ ਮਰਜ਼ੀ ਚਲੋ ਆਪਾਂ ਕਹਾਂਗੇ ਬੰਦਾ ਕੋਈ ਸਾਨੂੰ ਘੱਟ ਦਿੱਤਾ, 10-12% ਲੈ ਜਾਂਦਾ, 15 ਲੈ ਜਾਂਦਾ, ਕੋਈ ਜਿੰਨਾ ਵੀ ਲਿਆ ਸਕਦਾ, ਵੱਧ ਤੋਂ ਵੱਧ ਲਿਆ ਸਕਦਾ, ਘੱਟ ਤੋਂ ਘੱਟ ਲਿਆ ਸਕਦਾ। ਆਪਾਂ ਮਿਨੀਮਮ ਤੋਂ ਮਿਨੀਮਮ ਮੰਨ ਕੇ ਚੱਲਦੇ ਹਾਂ ਸਾਰੀਆਂ ਪਾਰਟੀਆਂ ਦਾ। ਜੇ 8 ਪਲੇਅਰ ਨੇ ਤੇ 8 ਪਲੇਅਰਾਂ 'ਚ ਦੋ ਵੱਡੇ ਪਲੇਅਰ ਵੱਡੇ ਲੈ ਜਾਂਦੇ ਨੇ, ਕਾਂਗਰਸ ਜ਼ਿਆਦਾ ਲੈ ਜਾਂਦੀ ਹੈਗੀ, ਅਕਾਲੀ ਦਲ ਕਾਂਗਰਸ ਲੈ ਜਾਂਦੀ ਆ, ਆਪ ਲੈ ਜਾਂਦੀ ਆ, ਅਕਾਲੀ ਦਲ ਲੈ ਜਾਂਦਾ, ਬੀਜੇਪੀ ਲੈ, ਮੇਜਰ ਸ਼ੇਅਰ ਮੰਨ ਲਓ 15-15% ਹੀ ਲੈ ਗਏ। ਜਿਹੜਾ ਪਿਛਲਾ 40% ਲੈ ਗਿਆ, ਜੇ ਉਹਦੀ ਖੇਡ ਦੇ ਅੰਦਰ ਬਾਕੀ ਪਲੇਅਰ ਨੇ ਚਾਰਾਂ ਤੋਂ ਬਿਨਾਂ ਚਾਰ ਹੋਰ ਨੇ, ਤਾਂ ਉਹ ਜੇ 10-10, 7-7%, 5-5% ਤੇ ਖੜਦੇ ਆ, ਤਾਂ ਗੇਮ ਨੂੰ ਤੁਸੀਂ ਦੇਖੋ। ਤਾਂ ਇਹ ਗੇਮ ਪੰਜਾਬ ਦੀ ਪੋਲਿਟਿਕਸ ਦਾ ਡਾਇਨਾਮਿਕਸ 2024 ਦੇ ਟਾਈਮ ਬਦਲਿਆ, ਇਹ ਕਿਵੇਂ ਸਸਟੇਨ ਕਰਦਾ, ਇਹਦਾ ਅਗਲਾ ਆਧਾਰ ਕੀ ਹੋਊਗਾ? ਬੰਦਿਆਂ ਦੇ ਉੱਤੇ ਨਹੀਂ ਗਾ ਕਿ ਬੰਦਾ ਕੌਣ ਆਗਾ, ਜਾਖੜ ਚਲਾ ਗਿਆ ਜਾਂ ਅਲਟੀਮੇਟਲੀ ਸਭ ਕੁਝ ਪੋਲਿਟਿਕਸ ਹੁੰਦੀ ਆ, ਬੰਦੇ ਕੁਝ ਨਹੀਂ ਹੁੰਦੇ। ਬੰਦਿਆਂ ਦਾ ਪ੍ਰਭਾਵ ਹੁੰਦਾ, ਨੋ ਡਾਊਟ, ਲੀਡਰ ਦਾ ਕਰਿਸ਼ਮਾ ਹੁੰਦਾਗਾ। ਜਿਹੜੇ ਪੁਰਾਣੇ ਲੀਡਰ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਬੜੇ ਚੀਜ਼ਾਂ ਨੂੰ ਡੂੰਘੇ ਢੰਗ ਨਾਲ ਐਨਾਲਿਸਿਸ ਕਰਦੇ ਨੇ। ਹੋਰ ਵੀ ਕਾਂਗਰਸ ਲੀਡਰ ਨੇ, ਪ੍ਰਗਟ ਸਿੰਘ ਨੇ, ਹੋਰ ਬਥੇਰੇ ਲੀਡਰ ਨੇਗੇ ਜਿਹੜੇ ਕਾਂਗਰਸ ਦੇ ਅੰਦਰ ਆਪਣੇ ਆਪਣੇ ਤਰੀਕੇ ਨਾਲ ਚੀਜ਼ਾਂ ਨੂੰ ਐਨਾਲਿਸਿਸ ਕਰਦੇ ਆ। ਪਰ ਸਵਾਲ ਇਹ ਹੈਗਾ ਕਿ ਬੰਦਿਆਂ ਦਾ ਜ਼ੋਰ ਤਾਂ ਉਦੋਂ ਹੀ ਪੈਂਦਾ ਜਦੋਂ ਪੋਲਿਟਿਕਸ ਦਾ ਜ਼ੋਰ ਪੈ ਰਿਹਾ ਹੁੰਦਾ, ਜਦੋਂ ਇੱਕ ਨੈਰੇਟਿਵ ਬਿਲਡ ਹੋ ਜਾਂਦਾ, ਜਦੋਂ ਪੋਲਿਟਿਕਸ ਖੜੀ ਹੁੰਦੀ ਆ, ਬੰਦਾ ਵੀ ਚੱਲਦਾ। ਨਹੀਂ, ਬੰਦਾ ਇਕੱਲਾ ਨਹੀਂ ਚੱਲਦਾ, ਇਕੱਲਾ ਬੰਦਾ ਕਦੇ ਨਹੀਂ ਚੱਲਦਾ। ਜੇ ਇਕੱਲੇ ਦਾ ਮਤਲਬ ਇਕੱਲੇ ਵਾਲੀ ਗੱਲ ਠੀਕ ਹੈ, ਇੱਕ ਦੋ ਥਾਵਾਂ ਤੇ ਕਾਮਯਾਬ ਹੋ ਸਕਦੀ ਹੈਗੀ, ਪਰ ਓਵਰਆਲ ਜਦੋਂ ਤੁਸੀਂ ਇੱਕ ਪੈਨ ਪੰਜਾਬ ਪੋਲਿਟਿਕਸ ਕਰ ਰਹੇ ਹੋਗੇ, ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਦਾ ਡਾਇਨਾਮਿਕਸ ਬਦਲਿਆ। ਇਸ ਕਰਕੇ ਹਰਿਆਣਾ ਦੀ ਇਲੈਕਸ਼ਨ ਨੂੰ ਸਿਰਫ ਇਹ ਕਹਿ ਕੇ ਪੱਲਾ ਝਾੜ ਦੇਣਾ ਕਿ ਈਵੀਐਮ ਕਰਕੇ ਹੋਇਆ ਜਾਂ ਇਹਦੇ ਕਰਕੇ ਹੋਇਆ, ਇਹ ਅਲੱਗ ਗੱਲ ਆ। ਉਹਨਾਂ ਦਾ ਹੱਕ ਹੈਗਾ, ਡੈਮੋਕ੍ਰੇਸੀ 'ਚ ਹੱਕ ਆ, ਉਹ ਠੋਕ ਕੇ ਕਹਿਣ ਕਿ ਇੱਥੇ ਈਵੀਐਮ ਦੀ ਗੜਬੜ ਹੋਈ ਆ, ਸਾਨੂੰ ਕੋਈ ਇਤਰਾਜ਼ ਨਹੀਂ, ਕਿਸੇ ਨੂੰ ਵੀ ਕਿਉਂ ਇਤਰਾਜ਼ ਹੋਣਾ ਚਾਹੀਦਾ ਡੈਮੋਕ੍ਰੇਸੀ 'ਚ। ਪਰ ਜਿਹੜਾ ਹਰਿਆਣਾ ਦੇ ਨਤੀਜਿਆਂ ਨੂੰ ਇੱਕ ਬਰੀਕ ਐਨਾਲਿਸਿਸ ਆ ਕਿ ਸਾਡੇ ਨਾਲ ਇਹ ਕਿਉਂ ਹੋ ਗਿਆ, ਜੇ ਤੁਹਾਨੂੰ ਇਹ ਨਹੀਂ ਪਤਾ ਤਾਂ ਫਿਰ ਤੁਸੀਂ ਅੱਗੇ ਵੀ ਖਤਾ ਖਾਓਗੇ।
ਠੀਕ ਹੈ ਯਾਦਵਿੰਦਰ।